ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਫਾਈਨਲੀ ਵਾਰਿਸ ਪੰਜਾਬ ਦੇ ਜਥੇਬੰਦੀ ਵਾਲੇ ਜਾਂ ਅੰਮ੍ਰਿਤਪਾਲ ਦੀ ਜਥੇਬੰਦੀ ਵਾਲਾ ਉਮੀਦਵਾਰ ਕੌਣ ਹੋਏਗਾ। ਪਹਿਲਾਂ ਤੁਸੀਂ ਇਹੀ ਦੱਸ ਦਿਓ ਕਿ ਉਮੀਦਵਾਰ ਕੌਣ ਹੈ ਜੀ।
ਇਹ ਆਪਣੇ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਹੈ ਜੀ, ਭਾਈ ਮਨਦੀਪ ਸਿੰਘ।
ਭਾਈ ਸੰਦੀਪ ਸਿੰਘ ਸੰਨੀ ਨੂੰ ਉਮੀਦਵਾਰ ਕਿਉਂ ਨਹੀਂ ਐਲਾਨਿਆ ਗਿਆ, ਉਹਨਾਂ ਦੇ ਭਰਾ ਨੂੰ ਕਿਉਂ ਉਮੀਦਵਾਰ ਐਲਾਨ ਦਿੱਤਾ ਜੀ?
ਇਸ ਭਾਈ ਸੰਦੀਪ ਸਿੰਘ ਸੰਨੀ ਦਾ ਫੈਸਲਾ ਵਾ ਵੀ ਉਹਨਾਂ ਨੇ ਆਪਣੇ ਭਰਾ ਨੂੰ ਅੱਗੇ ਚੋਣਾਂ 'ਚ ਉਤਾਰਿਆ।
ਬੀਬੀ ਖਾਲੜਾ ਨੂੰ ਕਿਉਂ ਨਹੀਂ ਚੋਣ ਮੈਦਾਨ 'ਚ ਉਤਾਰਿਆ ਗਿਆ? ਬਹੁਤ ਸਾਰੇ ਲੋਕ ਇਹ ਚਾਹੁੰਦੇ ਸੀ ਕਿ ਬੀਬੀ ਖਾਲੜਾ ਨੂੰ ਐਮਐਲਏ ਬਣਨਾ ਚਾਹੀਦਾ ਜੀ, ਬੀਬੀ ਖਾਲੜਾ ਨੂੰ ਉਮੀਦਵਾਰ ਕਿਉਂ ਨਹੀਂ ਬਣਾਇਆ ਗਿਆ ਜੀ?
ਇਹ ਪਾਰਟੀ ਦੀਆਂ ਜਾਂ ਪਰਿਵਾਰ ਦੀਆਂ ਰਣਨੀਤੀਆਂ ਹੁੰਦੀਆਂ ਤੇ ਕੁਝ ਡਿਪੈਂਡ ਕਰਦਾ ਵਾ ਵੀ ਜਿਹਨੂੰ ਆਪਾਂ ਉਤਾਰਨਾ ਹੈ। ਬੀਬੀ ਖਾਲੜਾ ਜੀ ਵੇਖੋ ਆਉਣਗੇ ਮੈਦਾਨ 'ਚ, ਉਹ ਆਪਣਾ ਪ੍ਰਚਾਰ ਕਰਨ ਵਾਸਤੇ ਵੀ ਆਉਣਗੇ, ਉਹ ਚੋਣ ਵੀ ਲੜਨਗੇ, ਜੇ ਅਸੀਂ 27 ਵੀ ਜਿੱਤਣੀ ਆ। ਇਸ ਕਰਕੇ ਐਤਕੀ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਨੂੰ ਲੜਾਇਆ ਗਿਆ ਹੈ।
ਅੱਛਾ, ਬੀਬੀ ਖਾਲੜਾ ਦੀ ਸਹਿਮਤੀ ਦੇ ਨਾਲ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਨੂੰ ਚੋਣ ਮੈਦਾਨ 'ਚ ਉਤਾਰਿਆ ਜੀ।
ਕੀ ਲਾਲਚ ਦਿੰਦੇ ਆ ਜੀ, ਤੁਹਾਨੂੰ ਦਾਲਾਂ ਦੇ ਦਾਂਗੇ ਜੀ, ਤੁਹਾਨੂੰ ਚੌਲ ਦੇ ਦਾਂਗੇ। ਵੀ ਕੀ ਗੱਲ ਆ, ਪੰਜਾਬ ਦੀ ਨੌਜਵਾਨੀ, ਪੰਜਾਬ ਦੇ ਲੋਕ ਚੌਲਾਂ ਦੇ ਭੁੱਖੇ ਆ, ਉਹਨਾਂ ਨੂੰ ਰੋਜ਼ਗਾਰ ਦਓ, ਉਹ ਆਪ ਰੋਜੀ ਰੋਟੀ ਕਮਾ ਲੈਣ, ਉਹ ਆਪ ਦਾਲਾਂ ਚੌਲ ਖਰੀਦ ਲੈਣ। ਇਸ ਕਰਕੇ ਅਸੀਂ ਸਿਆਸਤ ਉਹ ਕਰਨੀ ਹੈ ਵੀ ਹਰ ਬੰਦਾ ਆਪਣੇ ਪੈਰਾਂ ਤੇ ਆਪ ਕਾਮਯਾਬ ਹੋਵੇ, ਆਪਣੇ ਘਰ ਦਾ ਸਰਕਲ ਚਲਾ ਸਕੇ।
ਕਦੋਂ ਆ ਰਹੇ ਭਾਈ ਅੰਮ੍ਰਿਤਪਾਲ ਸਿੰਘ ਪਰੋਲ ਤੇ?
ਇਹ ਉਹ ਦੱਸਣਗੇ ਜੀ ਜਿਹੜੇ ਉਹ ਫੇਕ ਨਿਊਜ਼ ਚਲਾਉਂਦੇ ਆ ਵੀ ਉਹ 50 ਦਿਨਾਂ ਦੀ ਪਰੋਲ ਮਿਲ ਗਈ ਆ ਜੀ। ਸਾਨੂੰ ਤੇ ਹਜੇ ਤੱਕ ਨਾ ਤੇ MP fund ਮਿਲਿਆ ਵਾ ਤੇ ਨਾ ਕੋਈ ਪਰੋਲ ਮਿਲੀ ਆ ਤੇ ਨਾ ਕੋਈ ਛੁੱਟੀ ਮਿਲੀ ਆ। ਅਜੇ ਤੇ ਸਗੋਂ ਹੋਰ ਡਰ ਆ ਵੀ ਕਿਸੇ ਹੋਰ ਨੂੰ ਨਾ ਚੁੱਕ ਲੈਂਦੇ। ਹੁਣ ਤਰਨਤਾਰਨ ਦਾ ਇਲੈਕਸ਼ਨ ਆ ਗਿਆ ਵਾ, ਸਰਕਾਰਾਂ ਬਖਲਾਈਆਂ ਪਈਆਂ, ਕਿਤੇ ਹੋਰ ਨਾ ਕੋਈ ਸਾਡੇ ਬੰਦੇ ਚੁੱਕ ਕੇ ਜੇਲ੍ਹ 'ਚ ਸੁੱਟ ਦੇਣ। ਤੇ ਇਹ ਵੀ ਚਾਹੁੰਦੇ ਵੀ ਦੀਪ ਨੂੰ ਖਤਮ ਕਰ ਲਾਂਗੇ, ਦੀਪ ਸਿੱਧੂ ਕਿਹੜਾ ਖਤਮ ਹੋਇਆ। ਇਹ ਲੱਖਾਂ ਕੋਸ਼ਿਸ਼ਾਂ ਕਰਨਗੇ, ਪਰ ਭਾਵੇਂ ਸਾਡੇ ਹੋਰ ਵੀ ਬੰਦੇ ਚੁੱਕ ਲੈਣ। ਜਿਹੜੀ ਤਰਨਤਾਰਨ ਵਾਲੀ ਇਲੈਕਸ਼ਨ ਹੈ, ਇਹ ਤੇ ਹੁਣ ਆਪਾਂ ਜਦੋਂ ਮੈਦਾਨ 'ਚ ਉਤਰ ਆਏ ਤੇ ਸਿਰ ਧੜ ਦੀ ਬਾਜੀ ਲਾ ਕੇ ਤੇ ਫਤਿਹ ਹੋਊਗੀ। ਤੇ ਆ ਜਿਹੜੇ ਹੁਣ ਕੂਚੀ ਪਾਰਟੀ ਬੌਕਰ ਵਾਲੇ ਆ, ਇਹਨਾਂ ਨੇ ਤੇ ਵੇਖੋ, ਇਹਨਾਂ ਦੇ ਚਲੋ ਆਪਣਾ ਸੋਹਲ ਸਾਹਿਬ ਆ, ਵੇਖੋ ਵੀ ਕਿਸੇ ਦੀ ਵੀ ਮੌਤ ਹੁੰਦੀ ਆ, ਸਾਨੂੰ ਅਫਸੋਸ ਆ। ਤੇ ਇਹਨਾਂ ਦੀ ਤੇ ਅਜੇ ਪੰਜਾਬ ਤੇ ਮੌਜੂਦਾ ਸਰਕਾਰ ਆ, ਲੋਕ ਇਹਨਾਂ ਨੂੰ ਗਾਲਾਂ ਕੱਢ ਰਹੇ ਆ। ਆ ਜਿਹੜਾ ਹੜ੍ਹਾਂ ਵਾਲਾ ਆ, ਪਹਿਲਾਂ ਇਹ ਤੋਂ ਪਹਿਲਾਂ ਲੈਂਡ ਪੂਲਿੰਗ ਵਾਲਾ ਆਇਆ, ਇਹਨਾਂ ਨੇ ਕਿੱਡੇ ਸਾਡੇ ਤੋਂ ਨੌਜਵਾਨ ਖੋਲੇ, ਸਿੱਧੂ ਮੂਸੇ ਵਾਲਾ, ਦੀਪ ਸਿੱਧੂ, ਸੰਦੀਪ ਨੰਗਲ ਅੰਬੀਆਂ, ਜਿਹੜਾ ਪੰਜਾਬ ਦਾ ਭਲਾ ਸੋਚਦੇ ਸੀ, ਇਹਨਾਂ ਨੇ ਕਿੰਨੇ ਨੌਜਵਾਨ ਸਾਡੇ ਤੋਂ ਖੋਲੇ।
ਸਹਿਣੇ ਵਾਲਾ ਸੰਦੀਪ
ਆ ਸਹਿਣੇ ਵਾਲਾ ਸਰਪੰਚ ਆ, ਹੁਣ ਦੀ ਗੱਲ ਆ। ਤੇ ਵੇਖੋ ਇਹਨਾਂ ਨੂੰ ਵੋਟ ਕਿੱਦਾਂ ਪੈ ਜਾਊਗੀ। ਇਹ ਪੰਜਾਬ ਦੇ ਛੋਟੇ ਜਿਹੇ ਬੱਚੇ ਨੂੰ ਪੁੱਛ ਲਓ ਵੀ ਬਾਦਲ ਦਲ ਪੰਥਕ ਆ, ਉਹ ਤੁਹਾਨੂੰ ਦੱਸ ਦੂਗਾ ਜੀ ਪੰਥਕ ਆ। ਛੋਟੇ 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 ਬੱਚਿਆਂ ਨੂੰ ਵੀ ਸਮਝ।
ਬਾਦਲ ਦਲ ਨਹੀਂ, ਉਹ ਕਹਿੰਦੇ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ ਜੀ।
ਨਹੀਂ ਜੀ, ਉਹ ਵੇਖੋ ਸ਼੍ਰੋਮਣੀ ਅਕਾਲੀ ਦਲ ਜੇ ਹੁੰਦਾ ਨਾ ਤੇ ਫਿਰ ਆਹ ਦਿਨ ਹੀ ਵੇਖਣੇ ਪੈਣੇ। ਸ਼੍ਰੋਮਣੀ ਅਕਾਲੀ ਦਲ ਕਦੀ ਵੀ ਅਕਾਲੀ ਦਲ ਨੂੰ ਪੰਜਾਬ ਚ ਆਹ ਵਾਲੇ ਦਿਨ ਹੀ ਵੇਖਣੇ ਪੈਣਗੇ। ਸਾਰੀਆਂ ਸੀਟਾਂ ਹੀ ਹਾਰ ਗਏ ਜੀ, ਬਾਦਲ ਹੋਣੀ ਆਪ ਵੀ ਹਾਰ ਗਏ, ਅਕਾਲੀ ਦਲ ਹਾਸ਼ੀਏ ਤੇ ਆ ਗਿਆ। ਅਕਾਲੀ ਦਲ ਹਾਸ਼ੀਏ ਤੇ ਕਦੀ ਨਹੀਂ ਆ ਸਕਦਾ, ਬਾਦਲ ਦਲ ਹਾਸ਼ੀਏ ਤੇ ਆਇਆ ਵਾ। ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗਾ।
ਇਲੈਕਸ਼ਨ ਕੰਪੇਨ ਕਰਨ ਨੂੰ ਲੈ ਕੇ ਤੁਹਾਡੇ ਵਾਸਤੇ ਵੱਡੀਆਂ ਚੁਣੌਤੀਆਂ ਕੀ ਹੈ ਜੀ?
ਚੁਣੌਤੀਆਂ ਇਹ ਆ ਜੀ, ਇਹਨਾਂ ਦੇ ਕੋਲ ਦੁਨਿਆਵੀ ਤਖਤ ਆ, ਇਹ ਆਪਣਾ ਕੋਈ ਤਾਮ ਝਾਮ ਸਾਰਾ ਕੁਝ ਆਪਣਾ ਲਾਉਣਗੇ, ਤੇ ਸਾਡੇ ਕੋਲ ਜੇ ਇਹਨਾਂ ਕੋਲ ਦੁਨਿਆਵੀ ਤਖਤ ਆ, ਸਾਡੇ ਕੋਲ ਉਹ ਸੱਚੇ ਪਾਤਸ਼ਾਹ ਵਾਲਾ ਤਖਤ ਆ, ਉਹ ਮਾਲਕ ਬੈਠਾ ਓਟ ਆਸਰਾ ਪਿੱਛੇ। ਇਸ ਕਰਕੇ ਚੁਣੌਤੀਆਂ ਜਿੰਨੀਆਂ ਵੀ ਹੋਣ, ਜਿਹੜੀਆਂ ਅੱਗੇ ਵੀ ਆਈਆਂ ਵਾ, ਅਸੀਂ ਉਹਨਾਂ ਚੁਣੌਤੀਆਂ ਨੂੰ ਕੋਈ ਬਾਹਲਾ ਡੋਲਦੇ ਨਹੀਂ ਉਹਨਾਂ ਵੱਲ ਵੇਖ ਕੇ, ਜਾਂ ਕੋਈ ਬਾਹਲਾ ਡਰਦੇ ਨਹੀਂ। ਚੜ੍ਹਦੀ ਕਲਾ ਦੇ ਨਾਲ ਰਵਾਂਗੇ, ਚੜ੍ਹਦੀ ਕਲਾ ਦੇ ਨਾਲ ਜਿੱਤਾਂਗੇ। ਦੁਨਿਆਵੀ ਤਖਤ ਕਈ ਆਏ ਕਈ ਗਏ। ਕਿ ਜਦੋਂ ਆਪਣੀ ਪਾਰਟੀ ਦੇ ਨਾਲ ਆਪਾਂ ਧੋਖਾ ਕਰਾਂਗੇ ਨਾ, ਜਦੋਂ ਆਪਣੇ ਵਰਕਰਾਂ ਦੇ ਨਾਲ, ਆਪਣੇ ਸਿਸਟਮ ਦੇ ਨਾਲ, ਆਪਣੇ ਜਿਹੜੇ ਬੰਦੇ ਸਾਡੇ ਨਾਲ ਹੋਏ ਭਿੜਦੇ ਆ, ਦਿਨ ਰਾਤ ਲੱਗੇ ਰਹਿੰਦੇ, ਜਿਨ੍ਹਾਂ ਨੇ ਸੰਘਰਸ਼ ਕੀਤਾ, ਇੱਕ ਦਰੀਆਂ ਤੇ ਬੈਠਣ ਵਾਲੀ ਪਾਰਟੀ ਨੂੰ ਜਿਨ੍ਹਾਂ ਨੇ ਤਖਤ ਦੇਤਾ, 92 ਐਮਐਲਏ ਜਿਤਾਤੇ, ਜਦੋਂ ਉਹਨਾਂ ਦੇ ਨਾਲ ਧੋਖਾ, ਉਹਨਾਂ ਦੇ ਨਾਲ ਗਦਾਰੀ, ਉਦੋਂ ਮਹਾਰਾਜ ਉਦੋਂ ਫਿਰ ਉਹ ਕੁਦਰਤ ਵੀ ਉੱਥੇ ਲੈ ਜਾਂਦੀ ਹੈ ਵੀ ਜਦੋਂ ਆਪਾਂ ਗਦਾਰੀਆਂ ਕਰੀਏ ਨਾ, ਜਦੋਂ ਧੋਖੇਬਾਜ਼ੀਆਂ ਕਰੀਏ ਆਪਣੇ ਸੱਜਣਾ ਦੇ ਨਾਲ, ਉਦੋਂ ਕੁਦਰਤ ਵੀ ਮਾਰ ਮਾਰਦੀ ਹੈ।
ਸਰਕਾਰ
ਐਤਕੀ ਆਮ ਆਦਮੀ ਪਾਰਟੀ ਨੂੰ ਕੁਦਰਤ ਦੀ ਮਾਰ ਵੱਜਣੀ ਆ, ਐਤਕੀ ਆਮ ਆਦਮੀ ਪਾਰਟੀ ਨੂੰ ਮਹਾਰਾਜ ਨੇ ਮਾਰ ਮਾਰਨੀ ਆ, ਵੀ ਐਤਕੀ ਉਹਨਾਂ ਸੱਜਣਾ ਨੇ ਮਾਰ ਮਾਰਨੀ ਹੈ ਜਿਨ੍ਹਾਂ ਸੱਜਣਾ ਦੇ ਨਾਲ ਇਹਨਾਂ ਧੋਖਾ ਕੀਤਾ। ਅਸੀਂ ਕੋਈ ਤਖਤਾਂ ਵਾਲੇ, ਕੋਈ ਅਹੁਦਿਆਂ ਵਾਲੇ ਨਹੀਂ ਹੈਗੇ, ਪਰ ਜਦੋਂ ਤਖਤਾਂ ਤੇ ਅਹੁਦਿਆਂ ਤੇ ਗੰਦੇ ਬੰਦੇ ਬਹਿ ਜਾਣ, ਕੀ ਕਰੀਏ? ਅੱਕ ਕੇ ਇਹਨਾਂ ਮੈਦਾਨਾਂ 'ਚ ਉਤਰਨਾ ਪੈਂਦਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ SDTV ਦੇਖ ਰਹੇ ਹੋ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਹਰ ਕਿਸੇ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਵਾਰਿਸ ਪੰਜਾਬ ਦੇ ਜਥੇਬੰਦੀ ਵੱਲੋਂ ਕਿ ਕਿਹਨੂੰ ਉਮੀਦਵਾਰ ਐਲਾਨਿਆ ਜਾਏਗਾ। ਤਾਂ ਫਾਈਨਲੀ ਵਾਰਿਸ ਪੰਜਾਬ ਦੇ ਜਥੇਬੰਦੀ ਵੱਲੋਂ ਭਾਈ ਸੰਦੀਪ ਸਿੰਘ ਸਨੀ ਦੇ ਜਿਹੜੇ ਬ੍ਰਦਰ ਨੂੰ, ਭਰਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਲਈ। ਤਾਂ ਵਾਰਿਸ ਪੰਜਾਬ ਦੇ ਜਥੇਬੰਦੀ ਤੋਂ ਭਾਈ ਤਲਵੰਡੀ ਸਾਹਿਬ ਮੌਜੂਦ ਨੇ ਸਾਡੇ ਨਾਲ, ਰਜਿੰਦਰ ਸਿੰਘ ਤਲਵੰਡੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਵੀ ਇਲੈਕਸ਼ਨਾਂ ਦੇ ਵਿੱਚ ਜਿਹੜਾ ਜ਼ੋਰ ਲਗਾ ਰਹੇ ਨੇ, ਹਰ ਹਾਲਤ ਦੇ ਵਿੱਚ ਇਹ ਕਹਿ ਰਹੇ ਨੇ ਵੀ ਭਾਈ ਵਾਰਿਸ ਪੰਜਾਬ ਦੇ ਜਥੇਬੰਦੀ ਦਾ ਉਮੀਦਵਾਰ ਅਸੀਂ ਜਿਤਾਵਾਂਗੇ। ਤਾਂ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਅੱਛਾ, ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਫਾਈਨਲੀ ਵਾਰਿਸ ਪੰਜਾਬ ਦੇ ਜਥੇਬੰਦੀ ਵਾਲੇ ਜਾਂ ਅੰਮ੍ਰਿਤਪਾਲ ਦੀ ਜਥੇਬੰਦੀ ਵਾਲਾ ਉਮੀਦਵਾਰ ਕੌਣ ਹੋਏਗਾ। ਪਹਿਲਾਂ ਤੁਸੀਂ ਇਹੀ ਦੱਸ ਦਿਓ ਕਿ ਉਮੀਦਵਾਰ ਕੌਣ ਹੈ ਜੀ।
ਇਹ ਆਪਣੇ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਹੈ ਜੀ, ਭਾਈ ਮਨਦੀਪ ਸਿੰਘ। ਤੇ ਲੋਕਾਂ ਦੀਆਂ ਨਜ਼ਰਾਂ ਵੀ ਟਿਕੀਆਂ ਹੋਈਆਂ ਸੀ ਤੇ ਲੋਕਾਂ ਦੀ ਆਵਾਜ਼ ਹੀ ਹੈ ਜੀ ਇਹ। ਮਤਲਬ ਕਿ ਇਹ ਪਾਰਟੀ ਦਾ ਫੈਸਲਾ ਨਹੀਂ ਹੈ, ਇਹ ਲੋਕਾਂ ਦਾ ਫੈਸਲਾ ਹੈ। ਲੋਕ ਚਾਹੁੰਦੇ ਸੀ ਵੀ ਉਹ ਪਰਿਵਾਰ ਦੇ ਵਿੱਚੋਂ ਹੀ ਉਮੀਦਵਾਰ ਹੋਵੇ ਜਿਹੜਾ ਸੰਘਰਸ਼ੀ ਪਰਿਵਾਰ ਹੋਵੇ, ਜਿਨ੍ਹਾਂ ਨੇ ਕੌਮ ਦੇ ਲਈ ਕੋਈ ਕਾਰਜ ਕੀਤਾ ਹੋਵੇ। ਤੇ ਭਾਈ ਸੰਦੀਪ ਸਿੰਘ ਸੰਨੀ ਨੇ ਜਿੱਡਾ ਵੱਡਾ ਕਾਰਜ ਕੀਤਾ, ਮੈਨੂੰ ਲੱਗਦਾ ਨਹੀਂ ਵੀ ਕੌਮ ਐਡਾ ਵੱਡਾ ਕਾਰਜ ਕਿਸੇ ਹੋਰ ਨੇ ਕੀਤਾ, ਕੌਮੀ ਕਾਰਜ। ਸੋ ਇਸੇ ਕਰਕੇ ਭਾਈ ਸੰਦੀਪ ਸਿੰਘ ਸੰਨੀ ਉਹਨਾਂ ਨੇ ਹੀ ਬੇਨਤੀ ਲਾਈ। ਇੱਕ ਹਿਸਾਬ ਦੇ ਭਾਈ ਸੰਦੀਪ ਸਿੰਘ ਸੰਨੀ ਹੁਣੀ ਉਹ ਆਪ ਹੀ ਉਹੀ ਹੈ ਜੀ ਉਮੀਦਵਾਰ।
ਅੱਛਾ, ਭਾਈ ਸੰਦੀਪ ਸਿੰਘ ਸੰਨੀ ਨੂੰ ਉਮੀਦਵਾਰ ਕਿਉਂ ਨਹੀਂ ਐਲਾਨਿਆ ਗਿਆ, ਉਹਨਾਂ ਦੇ ਭਰਾ ਨੂੰ ਕਿਉਂ ਉਮੀਦਵਾਰ ਐਲਾਨ ਦਿੱਤਾ ਜੀ?
ਸੰਦੀਪ ਸਿੰਘ ਸੰਨੀ ਨੂੰ ਇਹ ਐਲਾਨਿਆ ਹੈ ਜੀ। ਸੰਦੀਪ ਸਿੰਘ ਸੰਨੀ ਨੂੰ ਹੀ ਕਿਹਾ ਸੀ ਵੀ ਤੁਹਾਨੂੰ ਅਸੀਂ ਸ਼ੀਟ ਦਿੱਤੀ ਆ, ਤੁਸੀਂ ਦੇਖ ਲਓ। ਉਹਨਾਂ ਨੇ ਆਪਦੇ ਭਰਾ ਨੂੰ ਅੱਗੇ, ਪਰਿਵਾਰ ਨੂੰ ਜਿਵੇਂ ਉਹਨਾਂ ਦਾ ਮਨ ਬਣਿਆ, ਇਹ ਉਹਨਾਂ ਨੇ ਕਿਹਾ ਵਾ ਜੀ। ਆਪਾਂ ਤੇ ਭਾਈ ਸੰਦੀਪ ਸਿੰਘ ਸੰਨੀ ਨੂੰ ਉਹਨਾਂ ਨੂੰ ਕਹਿਤਾ ਵੀ ਅਸੀਂ ਜਿਵੇਂ ਸਾਡੀ ਪਾਰਟੀ ਵੱਲੋਂ ਇੱਕ ਤੁਹਾਨੂੰ ਟਿਕਟ ਦੇਣਾ ਚਾਹੁੰਦੇ ਆ, ਤੁਹਾਨੂੰ ਲੜਾਉਣਾ ਚਾਹੁੰਦੇ ਆ। ਇਸ ਭਾਈ ਸੰਦੀਪ ਸਿੰਘ ਸੰਨੀ ਦਾ ਫੈਸਲਾ ਵਾ ਵੀ ਉਹਨਾਂ ਨੇ ਆਪਣੇ ਭਰਾ ਨੂੰ ਅੱਗੇ ਚੋਣਾਂ 'ਚ ਉਤਾਰਿਆ ਹੈ।
ਅੱਛਾ, ਪਹਿਲਾਂ ਇਹ ਖਬਰਾਂ ਜਿਹੜੀਆਂ ਬੜੀਆਂ ਫੈਲੀਆਂ ਸੀ ਕਿ ਭਾਈ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਨੇ ਮਨਾ ਕਰ ਦਿੱਤਾ ਸੀ। ਉਹ ਕਹਿੰਦੇ ਅਸੀਂ ਕਿਸੇ ਧੜੇ ਵੱਲੋਂ ਜਾਂ ਅਸੀਂ ਕਿਸੇ ਪਾਰਟੀ ਵੱਲੋਂ ਚੋਣ ਮੈਦਾਨ 'ਚ ਨਹੀਂ ਆਵਾਂਗੇ, ਅਸੀਂ ਆਜ਼ਾਦ ਤੌਰ ਤੇ ਚੋਣ ਲੜਾਂਗੇ ਜੀ। ਫਿਰ ਉਸ ਖਬਰ ਬਾਰੇ ਕੀ ਖਿਆਲ ਹੈ?
ਨਹੀਂ ਜੀ, ਜਦੋਂ ਅਗਰ ਉਹ ਚੋਣ ਆਪਣਾ ਮੈਦਾਨ ਦੇ ਵਿੱਚ ਉਤਰ ਹੀ ਆਏ, ਜਦੋਂ ਹੁਣ ਅੱਜ ਐਲਾਨ ਹੀ ਹੋ ਗਿਆ, ਪੀਸੀ ਹੋ ਗਈ, ਤੇ ਪਿੱਛੇ ਉਹ ਜਿਹੜੀਆਂ ਖਬਰਾਂ ਜਾਂ ਫੇਕ ਨਿਊਜ਼ਾਂ ਤੇ ਇਹ ਵੀ ਚੱਲਦੀਆਂ ਰਹੀਆਂ ਪਿੱਛੇ ਜੇ, ਹੁਣ ਫੇਰ ਵੀ 50 ਦਿਨਾਂ ਦੀ ਪਰੋਲ ਭਾਈ ਅੰਮ੍ਰਿਤਪਾਲ ਆ ਰਿਹਾ, ਉਹ ਤੇ ਵੇਖੋ ਚੈਨਲ ਵਾਲਿਆਂ ਨੇ ਜਾਂ ਗੋਦੀ ਮੀਡੀਆ ਨੇ ਕਹਿ ਲਓ, ਉਹਨਾਂ ਨੇ ਇਦਾਂ ਦੇ ਭੰਬਲ ਭੂਸੇ ਪਾਉਣੇ ਹੁੰਦੇ ਆ, ਉਹਨਾਂ ਨੇ ਆਪਣੇ ਵਿਊ ਲੈਣੇ ਹੁੰਦੇ ਆ, ਤਾਂ ਕਰਕੇ ਕੋਈ ਇਦਾਂ ਦੇ ਉਹ ਛੱਡਦੇ ਰਹਿੰਦੇ ਸ਼ੋਸ਼ੇ, ਪਰ ਇਹੋ ਜਿਹੀ ਕੋਈ ਗੱਲ ਨਹੀਂ।
ਅੱਛਾ, ਕਦੋਂ ਆ ਰਹੇ ਭਾਈ ਅੰਮ੍ਰਿਤਪਾਲ ਸਿੰਘ ਪਰੋਲ ਤੇ ਜੀ?
ਇਹ ਉਹ ਦੱਸਣਗੇ ਜੀ ਜਿਹੜੇ ਉਹ ਫੇਕ ਨਿਊਜ਼ ਚਲਾਉਂਦੇ ਆ ਵੀ ਉਹ 50 ਦਿਨਾਂ ਦੀ ਪਰੋਲ ਮਿਲ ਗਈ ਆ ਜੀ। ਸਾਨੂੰ ਤੇ ਹਜੇ ਤੱਕ ਨਾ ਤੇ MP fund ਮਿਲਿਆ ਵਾ ਤੇ ਨਾ ਕੋਈ ਪਰੋਲ ਮਿਲੀ ਆ ਤੇ ਨਾ ਕੋਈ ਛੁੱਟੀ ਮਿਲੀ ਆ। ਅਜੇ ਤੇ ਸਗੋਂ ਹੋਰ ਡਰ ਆ ਵੀ ਕਿਸੇ ਹੋਰ ਨੂੰ ਨਾ ਚੁੱਕ ਲੈਂਦੇ। ਹੁਣ ਤਰਨਤਾਰਨ ਦਾ ਇਲੈਕਸ਼ਨ ਆ ਗਿਆ ਵਾ, ਸਰਕਾਰਾਂ ਬਖਲਾਈਆਂ ਪਈਆਂ, ਕਿਤੇ ਹੋਰ ਨਾ ਕੋਈ ਸਾਡੇ ਬੰਦੇ ਚੁੱਕ ਕੇ ਜੇਲ੍ਹ 'ਚ ਸੁੱਟ ਦੇਣ।
ਮਨ 'ਚ ਡਰ ਹੈਗਾ ਕਿ ਤੁਹਾਨੂੰ ਵੀ ਇਸ ਤਰ੍ਹਾਂ ਅੜਿੱਕਾ ਬਣ ਸਕਦਾ ਜੀ?
ਡਰ ਡੁਰ ਤੇ ਚਲੋ ਜਿਹੜੇ ਇਸ ਰਾਹ ਤੇ ਤੁਰੇ ਹੁੰਦੇ ਸੰਘਰਸ਼ਾਂ ਤੇ ਜੇਲ੍ਹਾਂ ਜੂਲਾਂ ਦਾ, ਉਹਨਾਂ ਨੂੰ ਡਰ ਕਾਹਦਾ ਹੁੰਦਾ ਵਾ? ਪਰ ਇਹ ਅਸੀਂ ਕਹਿੰਦੇ ਆ ਵੀ ਹੋ ਸਕਦਾ ਇਦਾਂ ਦਾ ਕੋਈ ਕੰਮ ਕਰਨ ਉਹ, ਜਿੱਥੇ ਸਾਡੇ ਉਦੋਂ ਦੇ ਉਹਨਾਂ ਨੇ ਤੇ ਇਹ ਸੋਚਿਆ ਵੀ ਭਾਈ ਅੰਮ੍ਰਿਤਪਾਲ ਨੂੰ ਜੇਲ੍ਹ 'ਚ ਬੰਦ ਕਰਕੇ ਤੇ ਸ਼ਾਇਦ ਭਾਈ ਅੰਮ੍ਰਿਤਪਾਲ ਨੂੰ ਅਸੀਂ ਕੈਦ ਕਰ ਲਾਂਗੇ, ਖਤਮ ਕਰ ਲਾਂਗੇ। ਉਹ ਖਤਮ ਹੋਇਆ ਆ? ਹੜ੍ਹਾਂ 'ਚ ਸੇਵਾ ਕੀਤੀ ਆ ਵਾਰਿਸ ਪੰਜਾਬ ਦੇ ਜਥੇਬੰਦੀ ਨੇ। ਸਭ ਤੋਂ ਕੋਈ ਆਪਣਾ ਮੌਜੂਦਾ ਸਰਕਾਰ ਨਹੀਂ, ਕੋਈ ਸਾਬਕਾ ਸਰਕਾਰ ਨਹੀਂ ਉਨੀ ਸੇਵਾ ਕਰ ਸਕੀ ਜਾਂ ਲੋਕਾਂ ਦੇ ਹੜ੍ਹਾਂ ਦੌਰਾਨ ਖੜ੍ਹ ਸਕੇ, ਜਿੰਨਾ ਵੀ ਆਪਣਾ ਅਸੀਂ ਜਾਂ ਵਾਰਿਸ ਪੰਜਾਬ ਦੀ ਜਥੇਬੰਦੀ ਦੀ ਟੀਮ ਜਿਹੜੇ ਕੈਂਪ ਲਾਏ। ਤੁਹਾਡਾ ਆਪਣਾ ਕੈਂਪ ਤੋਂ ਨਾਮ ਇੱਕ ਲਹਿਰ ਚੱਲੀ, ਜਿੰਨਾ ਭਾਈ ਅੰਮ੍ਰਿਤਪਾਲ ਨੇ ਲੋਕਾਂ ਦੇ ਵਿੱਚ ਜਾ ਕੇ ਸੇਵਾ ਕੀਤੀ। ਅਸੀਂ ਕਹਿੰਦੇ ਆ ਵੀ ਲੋਕਾਂ 'ਚ ਭਾਈ ਅੰਮ੍ਰਿਤਪਾਲ ਗਿਆ, ਉਹਨੂੰ ਭਾਵੇਂ ਇਹਨਾਂ ਜੇਲ੍ਹ 'ਚ ਬੰਦ ਕੀਤਾ ਸੀ। ਇਹ ਤੇ ਇਹ ਵੀ ਚਾਹੁੰਦੇ ਸੀ ਵੀ ਦੀਪ ਨੂੰ ਖਤਮ ਕਰ ਲਾਂਗੇ, ਦੀਪ ਸਿੱਧੂ ਕਿਹੜਾ ਖਤਮ ਹੋਇਆ? ਇਹ ਲੱਖਾਂ ਕੋਸ਼ਿਸ਼ਾਂ ਕਰਨਗੇ, ਪਰ ਭਾਵੇਂ ਸਾਡੇ ਹੋਰ ਵੀ ਬੰਦੇ ਚੁੱਕ ਲੈਣ, ਜਿਹੜੀ ਤਰਨਤਾਰਨ ਵਾਲੀ ਇਲੈਕਸ਼ਨ ਹੈ, ਇਹ ਤੇ ਹੁਣ ਆਪਾਂ ਜਦੋਂ ਮੈਦਾਨ 'ਚ ਉਤਰ ਆਏ ਤੇ ਸਿਰ ਧੜ ਦੀ ਬਾਜੀ ਲਾ ਕੇ ਤੇ ਫਤਿਹ ਹੋਊਗੀ।
ਜਿੱਤੋਗੇ ਜੀ ਹੁਣ?
ਜਿੱਤਾਂਗੇ ਜੀ, ਜ਼ਰੂਰ ਜਿੱਤਾਂਗੇ। ਇਹ ਵੇਖੋ ਲੋਕੀ ਕਹਿ ਰਹੇ ਆ, ਲੋਕਾਂ ਦਾ ਪਸੰਦੀਦਾ ਉਮੀਦਵਾਰ ਆ ਵੀ ਜਿਹੜਾ ਕੋਈ ਕੌਮੀ ਕਾਰਜ ਜਿਨ੍ਹਾਂ ਨੇ ਕੀਤਾ ਹੋਵੇ, ਜਿਹੜਾ ਪਰਿਵਾਰ ਕੋਈ ਸੰਘਰਸ਼ੀ ਹੋਵੇ, ਉਹ ਮੈਦਾਨ 'ਚ ਆਵੇ, ਤੇ ਉਹ ਮੈਦਾਨ 'ਚ ਆਇਆ ਹੈ। ਤੇ ਇਹ ਹੁਣ ਜਿਤਾਉਣਾ ਲੋਕਾਂ ਨੇ ਆ ਨਾ, ਤੇ ਵੇਖੋ ਤੁਸੀਂ ਜਿਤਾ ਸਕਦੇ ਜੇ, ਨਾ ਮੈਂ ਜਿਤਾ ਸਕਦਾ ਏ, ਨਾ ਆਪਣੀ ਆ ਕਿਸੇ ਇਹ ਲੋਕਾਂ ਨੇ ਜਿਤਾਉਣਾ। ਤੇ ਜਦੋਂ ਲੋਕਾਂ ਦੀ ਪਸੰਦ ਹੀ ਸੀ ਵੀ ਐਤਕੀ ਜਿਹੜਾ ਉਮੀਦਵਾਰ ਜਿੱਤੂਗਾ ਪੰਥਕ ਜਿੱਤੂਗਾ, ਉਹ ਭਾਵੇਂ ਬੀਬੀ ਖਾਲੜਾ ਹੋਵੇ, ਭਾਵੇਂ ਹੋਰ ਕੋਈ ਪੰਥਕ ਚਿਹਰਾ ਹੋਵੇ, ਤੇ ਜਦੋਂ ਪੰਥਕ ਪਰਿਵਾਰ ਅੱਗੇ ਮੈਦਾਨ 'ਚ ਉਤਰ ਆਇਆ ਤੇ ਲੋਕਾਂ ਨੇ ਆਪੇ ਜਿਤਾਉਣਾ ਜੀ।
ਅੱਛਾ, ਬੀਬੀ ਖਾਲੜਾ ਨੂੰ ਕਿਉਂ ਨਹੀਂ ਚੋਣ ਮੈਦਾਨ 'ਚ ਉਤਾਰਿਆ ਗਿਆ? ਬਹੁਤ ਸਾਰੇ ਲੋਕ ਇਹ ਚਾਹੁੰਦੇ ਸੀ ਕਿ ਬੀਬੀ ਖਾਲੜਾ ਨੂੰ ਐਮਐਲਏ ਬਣਨਾ ਚਾਹੀਦਾ ਜੀ। ਫਿਰ ਬੀਬੀ ਖਾਲੜਾ ਨੂੰ, ਤੁਹਾਨੂੰ ਕੀ ਲੱਗਦਾ, ਤੁਸੀਂ ਜਥੇਬੰਦੀ ਨਾਲ ਸੰਬੰਧ ਰੱਖਦੇ ਹੋ, ਬੀਬੀ ਖਾਲੜਾ ਨੂੰ ਉਮੀਦਵਾਰ ਕਿਉਂ ਨਹੀਂ ਬਣਾਇਆ ਗਿਆ ਜੀ?
ਦੇਖੋ ਜੀ, ਇਹ ਪਾਰਟੀ ਦੀਆਂ ਜਾਂ ਪਰਿਵਾਰ ਦੀਆਂ ਰਣਨੀਤੀਆਂ ਹੁੰਦੀਆਂ ਤੇ ਕੁਝ ਡਿਪੈਂਡ ਕਰਦਾ ਵਾ ਵੀ ਜਿਹਨੂੰ ਆਪਾਂ ਉਤਾਰਨਾ ਹੈ। ਬੀਬੀ ਖਾਲੜਾ ਜੀ ਵੇਖੋ, ਉਹਨਾਂ ਦੇ ਜਿਵੇਂ ਹੁਣ ਉਹ ਬਾਹਰ ਗਏ ਨੇ, ਉਹ ਅਜੇ ਪੰਜਾਬ 'ਚ ਨਹੀਂ ਆਏ, ਉਹਨਾਂ ਦਾ ਕੋਈ ਪਰਸਨਲੀ ਆਪਣਾ ਹੈ ਸੀ ਵੀ ਆਉਣਗੇ ਮੈਦਾਨ 'ਚ, ਉਹ ਆਪਣਾ ਪ੍ਰਚਾਰ ਕਰਨ ਵਾਸਤੇ ਵੀ ਆਉਣਗੇ, ਉਹ ਚੋਣ ਵੀ ਲੜਨਗੇ, ਅਜੇ ਅਸੀਂ 27 ਵੀ ਜਿੱਤਣੀ ਆ। ਇਸ ਕਰਕੇ ਐਤਕੀ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਨੂੰ ਲੜਾਇਆ ਗਿਆ ਹੈ।
ਅੱਛਾ, ਬੀਬੀ ਖਾਲੜਾ ਦੀ ਸਹਿਮਤੀ ਦੇ ਨਾਲ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਨੂੰ ਚੋਣ ਮੈਦਾਨ 'ਚ ਉਤਾਰਿਆ ਜੀ?
ਬਿਲਕੁਲ ਸਹਿਮਤੀ ਨਾਲ ਜੀ। ਉਹਨਾਂ ਤੋਂ ਬਾਹਰ ਜਾ ਕੇ ਤੇ ਅਸੀਂ ਕਿੱਥੇ ਜਾਵਾਂਗੇ? ਉਹਨਾਂ ਦੀ ਬਿਲਕੁਲ ਸਹਿਮਤੀ ਦੇ ਨਾਲ ਜਿਹੜਾ ਇਹ ਉਹਨਾਂ ਦੀ ਭਾਈ ਅੰਮ੍ਰਿਤਪਾਲ ਦੇ ਪਹਿਲੇ ਦਿਨੋਂ ਜਦੋਂ ਪ੍ਰਚਾਰ 'ਚ ਆਏ ਉਦੋਂ ਵੀ ਸਹਿਮਤੀ ਸੀ ਤੇ ਅੱਜ ਵੀ ਉਹਨਾਂ ਦੀ ਬਿਲਕੁਲ ਸਹਿਮਤੀ ਹੈ। ਤੇ 27 ਦੇ ਵਿੱਚ ਉਹ ਤਾਂ ਕਹਿੰਦੇ ਆ ਵੀ ਭਾਈ ਅੰਮ੍ਰਿਤਪਾਲ ਨੂੰ ਆਪਾਂ ਸੀਐਮ ਬਣਾਉਣਾ ਵਾ। ਉਹਨਾਂ ਦੀ ਪੂਰੀ ਸਹਿਮਤੀ ਦੇ ਨਾਲ ਹੀ ਜਿਹੜਾ ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਵੀ ਬਣੀ ਹੈ।
ਜਿੰਨੇ ਵੀ ਸੰਘਰਸ਼ੀ, ਜਿੰਨੇ ਵੀ ਪੰਜਾਬ ਦਾ ਭਲਾ ਕਰਨ ਵਾਲੇ ਲੋਕ ਆ, ਜਿਨ੍ਹਾਂ ਦੀ ਪੰਜਾਬ ਪੱਖੀ ਸੋਚ ਆ, ਉਹਨਾਂ ਸਾਰਿਆਂ ਦੀ ਸਹਿਮਤੀ ਆ ਭਾਈ ਅੰਮ੍ਰਿਤਪਾਲ ਦੇ ਨਾਲ, ਉਹਨਾਂ ਦੀ ਸੋਚ ਰਲਦੀ ਆ, ਉਹ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਕਰਦੇ ਆ, ਉਹਨਾਂ ਤੋਂ ਬਾਹਰੇ ਨਹੀਂ ਅਸੀਂ ਜਾ ਸਕਦੇ।
ਕਿੰਨੇ ਕੁ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਹੋਊਗੀ ਜੀ?
ਵੇਖੋ ਜੀ, ਜਿੰਨੇ ਵੱਡੇ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਦੀ ਅਸੀਂ ਖਡੂਰ ਸਾਹਿਬ ਸੀਟ ਜਿੱਤੀ ਸੀ, ਓਨੇ ਵੱਡੇ ਮਾਰਜਨ ਦੇ ਨਾਲ ਹੀ ਲਾ ਲਓ, ਕਿਉਂਕਿ ਜਦੋਂ ਜਿਹੜੀ ਚੋਣ ਜਿੱਤਣੀ ਹੁੰਦੀ ਆ ਨਾ, ਇਹ ਮਾਰਜਨ ਹੁੰਦਾ ਲੋਕਾਂ ਦਾ, ਲੋਕ ਲਹਿਰ ਕਿੱਧਰ ਆ, ਲੋਕਾਂ ਦੇ ਬੁੱਲਾਂ ਤੇ ਆਵਾਜ਼ ਕਿਸ ਦੀ ਆ, ਲੋਕਾਂ ਦੇ ਦਿਲਾਂ 'ਚ ਕੌਣ ਆ, ਉਹਦੇ ਹਿਸਾਬ ਨਾਲ ਮਾਰਜਨ ਤੈਅ ਕੀਤੇ ਜਾਂਦੇ ਆ। ਤੇ ਇਹ ਹੁਣ ਆਪਾਂ ਤੁਸੀਂ ਲੋਕਾਂ ਤੋਂ ਪੁੱਛ ਕੇ ਵੇਖਿਓ ਕਦੀ, ਉਹ ਸਰਵੇ ਜੇ ਕਰਿਓ ਜਿਵੇਂ ਮੀਡੀਆ ਵਾਲੇ ਕਰਦੇ ਹੁੰਦੇ ਆ, ਤੇ ਜਦੋਂ ਅੰਮ੍ਰਿਤਪਾਲ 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 ਹੋਊਗੀ, ਜਦੋਂ ਵਾਰਿਸ ਪੰਜਾਬ ਦੇ ਵਾਰਿਸ ਪੰਜਾਬ ਦੇ ਗੂੰਜੂਗਾ ਗਲੀਆਂ 'ਚ, ਉਦੋਂ ਪਤਾ ਲੱਗ ਜੂ ਵੀ ਕਿੱਡਾ ਵੱਡਾ ਮਾਰਜਨ ਹੋਊਗਾ। ਹਾਂਜੀ।
ਅੱਛਾ, ਮੁਕਾਬਲਾ ਕਿਹੜੀ ਧਿਰ ਨਾਲ ਦੇਖਦੇ ਹੋ? ਹਾਲਾਂਕਿ ਵੈਸੇ ਤਾਂ ਪਹਿਲਾਂ ਅਕਾਲੀ, ਕਾਂਗਰਸੀ ਜਾਂ ਬੀਜੇਪੀ ਵਾਲੇ ਹੁੰਦੇ ਸੀ, ਹੁਣ ਕਹਿੰਦੇ ਤਰਨਤਾਰਨ ਹਲਕੇ ਦੇ ਵਿੱਚ ਪੰਜ ਕੋਣਾ ਮੁਕਾਬਲਾ ਹੈ ਜੀ। ਸ਼੍ਰੋਮਣੀ ਅਕਾਲੀ ਦਲ ਵੀ ਚੋਣ ਮੈਦਾਨ 'ਚ ਹੈ, ਬੀਬੀ ਸੁਖਵਿੰਦਰ ਕੌਰ ਰੰਧਾਵਾ ਪ੍ਰਿੰਸੀਪਲ ਨੇ, ਉਹ ਚੋਣ ਮੈਦਾਨ 'ਚ ਨੇ। ਉਹ ਕਹਿੰਦੇ ਅਸੀਂ ਧਰਮੀ ਫੌਜੀ ਹਾਂ ਜੀ, ਫਿਰ ਉਹ ਉਸ ਪਰਿਵਾਰ ਤੋਂ, ਉਹਨਾਂ ਦੇ ਜਿਹੜੇ ਹਸਬੈਂਡ ਸੀਗੇ ਧਰਮੀ ਫੌਜੀ ਸੀਗੇ, ਉਹ ਕਹਿੰਦੇ ਅਸੀਂ ਸ਼ਹੀਦ ਪਰਿਵਾਰ 'ਚੋਂ ਆ, ਫਿਰ ਉਹਨਾਂ ਨਾਲ ਮੁਕਾਬਲਾ ਨਹੀਂ ਹੈਗਾ ਤੁਹਾਡਾ ਜੀ?
ਦੇਖੋ ਜੀ, ਸਤਿਕਾਰਯੋਗ ਨੇ ਬੀਬੀ ਜੀ, ਪਰ ਜਿਹੜੇ ਬੰਦਿਆਂ ਨੇ ਬੇਅਦਬੀਆਂ ਕਰਾਈਆਂ, ਜਿਹੜੇ ਬੰਦਿਆਂ ਨੇ ਕੋਟਕਪੂਰਾ ਗੋਲੀਕਾਂਡ ਬੇਅਦਬੀਆਂ ਕਰਾਈਆਂ, ਬਹਿਬਲ ਕਲਾਂ ਗੋਲੀਕਾਂਡ ਹੋਇਆ, ਜਿਹੜਾ ਬੰਦਾ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਕਹਿੰਦਾ ਰਿਹਾ ਵੀ ਇਹ ਅੱਤਵਾਦੀ ਹੈ, ਜਿਹੜੇ ਐਡੇ ਵੱਡੇ ਆਪਣੇ ਸਿਆਸੀ ਲੋਕ ਕਹਿ ਲਓ, ਐਡੇ ਵੱਡੇ ਝੂਠੇ ਲੋਕ ਕਹਿ ਲਓ ਵੀ ਅਕਾਲ ਤਖਤ ਸਾਹਿਬ ਤੇ ਪਹਿਲਾਂ ਮੰਨ ਕੇ ਤੇ ਬਾਹਰ ਆਣ ਕੇ ਕਹਿਤਾ ਜੀ ਮੈਂ ਉੱਥੇ ਮੌਜੂਦ ਹੀ ਨਹੀਂ ਹਾਂ, ਉਹਨਾਂ ਬੰਦਿਆਂ ਦੇ ਜਦੋਂ ਆਪਾਂ ਨਾਲ ਖੜਾਂਗੇ ਤੇ ਕੋਈ ਚੰਗਾ ਬੰਦਾ ਵੀ ਜਿਹੜਾ ਹੋਊਗਾ ਨਾ, ਉਹਨੂੰ ਵੀ ਲੋਕ ਪਸੰਦ ਨਹੀਂ ਕਰਨਗੇ। ਇਸ ਕਰਕੇ ਮੁਕਾਬਲਾ ਉੱਥੇ ਹੁੰਦਾ ਵਾ, ਮੁਕਾਬਲਾ ਉਹਨਾਂ ਬੰਦਿਆਂ ਦੇ ਨਾਲ ਹੁੰਦਾ ਵਾ ਜਿਹੜੇ ਉਸ ਰੇਸ ਦੇ ਘੋੜੇ ਹੋਣ।
ਉਹ ਕਹਿੰਦੇ ਅਸੀਂ ਪੰਥ, ਇਹ ਸੀਟ ਪੰਥਕ ਹੈ, ਕਹਿੰਦੇ ਸਾਡਾ ਪਰਿਵਾਰ ਵੀ ਪੰਥਕ ਹੈ ਜੀ।
ਉਹਨਾਂ ਦੀ
ਉਹ ਕਹਿੰਦੇ ਸਾਡੀ ਤਾਂ ਸਿੱਖ ਪੰਥ ਨੂੰ ਬਹੁਤ ਵੱਡੀ ਦੇਣ ਹੈ ਜੀ।
ਤੇ ਪੰਜਾਬ ਦੇ ਛੋਟੇ ਜਿਹੇ ਬੱਚੇ ਨੂੰ ਪੁੱਛ ਲਓ ਵੀ ਬਾਦਲ ਦਲ ਪੰਥਕ ਆ, ਉਹ ਤੁਹਾਨੂੰ ਦੱਸ ਦੂਗਾ ਜੀ ਪੰਥਕ ਆ। ਛੋਟੇ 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 ਬੱਚਿਆਂ ਨੂੰ ਵੀ ਸਮਝ।
ਬਾਦਲ ਦਲ ਨਹੀਂ, ਉਹ ਕਹਿੰਦੇ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ ਜੀ।
ਨਹੀਂ ਜੀ, ਉਹ ਵੇਖੋ ਸ਼੍ਰੋਮਣੀ ਅਕਾਲੀ ਦਲ ਜੇ ਹੁੰਦਾ ਨਾ ਤੇ ਫਿਰ ਆਹ ਦਿਨ ਨਹੀਂ ਵੇਖਣੇ ਪੈਣੇ। ਸ਼੍ਰੋਮਣੀ ਅਕਾਲੀ ਦਲ ਕਦੀ ਵੀ, ਅਕਾਲੀ ਦਲ ਨੂੰ ਪੰਜਾਬ 'ਚ ਆਹ ਵਾਲੇ ਦਿਨ ਨਹੀਂ ਵੇਖਣੇ ਪੈਣਗੇ। ਸਾਰੀਆਂ ਸੀਟਾਂ ਹੀ ਹਾਰ ਗਏ ਜੀ, ਬਾਦਲ ਹੋਣੀ ਆਪ ਵੀ ਹਾਰ ਗਏ, ਅਕਾਲੀ ਦਲ ਹਾਸ਼ੀਏ ਤੇ ਆ ਗਿਆ। ਅਕਾਲੀ ਦਲ ਹਾਸ਼ੀਏ ਤੇ ਕਦੀ ਨਹੀਂ ਆ ਸਕਦਾ, ਬਾਦਲ ਦਲ ਹਾਸ਼ੀਏ ਤੇ ਆਇਆ ਵਾ। ਅਕਾਲੀ ਦਲ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗਾ। ਹੁਣ ਵਾਰਿਸ ਪੰਜਾਬ ਦੇ ਵੱਲੋਂ ਆਪਾਂ ਚੋਣ ਲੜਨੀ ਹੈ, ਤੁਹਾਨੂੰ ਪਤਾ ਲੱਗ ਜਾਣਾ ਵਾ। ਇਸ ਕਰਕੇ ਜੇਕਰ ਪੰਥ ਦੀ ਕੋਈ ਗੱਲ ਕਰੂਗਾ ਤੇ ਪੰਥ ਉਹਦੇ ਨਾਲ ਖੜੂਗਾ, ਪਰ ਸ਼ਰਤ ਇਹ ਆ ਵੀ ਗੱਲ ਕਰਨੀ ਪੈਣੀ ਆ। ਤੇ ਹੁਣ ਤਰਨਤਾਰਨ ਵਾਲਿਆਂ ਨੂੰ ਪਤਾ ਵੀ ਗੱਲ ਕੌਣ ਕਰ ਰਿਹਾ। ਭਾਈ ਅੰਮ੍ਰਿਤਪਾਲ ਆਣ ਕੇ ਨਸ਼ੇ ਹੀ ਛਡਾ ਰਿਹਾ ਸੀ। ਭਾਈ ਅੰਮ੍ਰਿਤਪਾਲ ਨੇ ਪੰਜਾਬ ਦੇ ਵਿੱਚ ਖਾਲਸਾ ਵਹੀਰ ਕੱਢੀ। ਤੇ ਇਹ ਜਿਹੜੇ ਬੰਦੇ ਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਜੀ ਅਸੀਂ ਸ਼੍ਰੋਮਣੀ ਅਕਾਲੀ ਦਲ ਆ, ਇੱਕ ਇਹਨਾਂ ਦਾ ਚਿੱਟੇ ਦੇ ਆਪਣਾ ਵਪਾਰ ਦੇ ਵਿੱਚ ਫੇਰ ਜੇਲ੍ਹ 'ਚ ਬੈਠਾ ਵਾ, ਜਿਹਨੂੰ ਮਾਝੇ ਦਾ ਇਹ ਜਰਨੈਲ ਕਹਿੰਦੇ ਆ ਮਜੀਠੀਆ। ਹੋਰ ਜਿਹੜੇ ਕਿੰਨੇ ਇਹਨਾਂ ਦੇ ਲੀਡਰ ਆ ਜਿਨ੍ਹਾਂ ਤੇ ਇਦਾਂ ਦਾ ਆਪਣਾ ਲੱਗਾ ਵਾ। ਆ ਜਿਹੜਾ ਹੁਣ ਇੱਥੇ ਆਮ ਆਦਮੀ ਪਾਰਟੀ ਵਾਲਿਆਂ ਉਤਾਰਿਆ ਵਾ ਉਮੀਦਵਾਰ ਹਰਮੀਤ ਸੰਧੂ, ਉਹ ਵੀ ਪਹਿਲਾਂ ਦੋ ਵਾਰੀ ਇਹਨਾਂ ਵੱਲੋਂ ਹੀ MLA ਬਣਿਆ, ਅਕਾਲੀਆਂ ਵੱਲੋਂ ਹੀ। ਉਹਨੇ ਤਰਨਤਾਰਨ ਦਾ ਜਿਹੜਾ ਸ਼ਹਿਰ ਸੀ ਉਹ ਚਿੱਟੇ ਦਾ ਗੜ੍ਹ ਬਣਾਤਾ ਸੀ। ਉਹ ਬੰਦੇ ਨੇ ਕੱਲਾ ਕੱਲਾ ਬੱਚਾ ਉਹਨੂੰ, ਬੱਚਾ ਬੱਚਾ ਉਹਨੂੰ ਜਾਣਦਾ। ਕਿੱਦਾਂ ਲੋਕ ਉਹਨੂੰ ਵੋਟ ਪਾ ਦੇਣਗੇ? ਕਿੱਦਾਂ ਮਾਵਾਂ ਉਹਨੂੰ ਵੋਟ ਪਾ ਦੇਣਗੀਆਂ ਵੀ ਸਾਡੇ ਪੁੱਤ ਚਿੱਟੇ ਤੇ ਲੱਗਣ? ਮਾਵਾਂ ਤੇ ਉਸੇ ਨੂੰ ਵੋਟ ਪਾਉਣਗੀਆਂ ਨਾ ਵੀ ਜਿਹਨੇ ਖਾਲਸਾ ਵੀਰਾਂ ਕੱਢੀਆਂ ਸੀ, ਜਿਹਨੇ ਚਿੱਟੇ ਨੂੰ ਠੱਲ ਪਾਈ ਸੀ, ਜਿਹਨੇ ਉਹ ਨੌਜਵਾਨ ਫਿਰ ਸਾਬਤ ਸੂਰਤ ਬਾਣੇ ਪਾਲੇ। ਜਿਹੜੇ ਨੌਜਵਾਨ ਕਿਤੇ ਕੰਨਾਂ 'ਚ ਮੁੰਦਰਾਂ ਤੇ ਕਿਤੇ ਵਾਲ ਬਣਾਏ ਹੁੰਦੇ ਸੀ, ਮੂੰਹ ਸਿਰ ਮੁੰਨਿਆ ਹੁੰਦਾ ਸੀ, ਉਹਨਾਂ ਨੌਜਵਾਨਾਂ ਨੇ ਦਾੜੇ ਪ੍ਰਕਾਸ਼ ਕਰ ਲਏ। ਮਾਵਾਂ ਨੂੰ ਤੇ ਉਹ ਪਸੰਦ ਆ ਨਾ, ਤੇ ਮਾਵਾਂ ਨੇ ਤੇ ਆਪਣੇ ਆਪ ਹੀ ਉਹਨਾਂ ਨੇ ਪੁੱਛਣਾ ਵੀ ਭਾਈ ਅੰਮ੍ਰਿਤਪਾਲ ਵਾਲਾ ਬਟਨ ਕਿਹੜਾ ਵਾ। ਜਿਹੜਾ ਮਰਜ਼ੀ, ਮੈਂ ਕਹਿੰਦਾ ਉਮੀਦਵਾਰ ਜਿਹੜਾ ਮਰਜ਼ੀ ਹੁੰਦਾ, ਭਾਵੇਂ ਸੰਦੀਪ ਸੰਨੀ ਦਾ ਪਰਿਵਾਰ ਅੱਗੇ ਆਇਆ, ਭਾਵੇਂ ਕੋਈ ਹੋਰ ਵੀ ਆ ਜਾਂਦਾ। ਇਹ ਇੱਕ ਲਹਿਰ ਹੁੰਦੀ ਆ, ਇਹ ਇੱਕ ਭਾਵਨਾ ਹੈ ਲੋਕਾਂ ਦੇ ਵਿੱਚ। ਬਹੁਤ ਲੁੱਟ ਲਿਆ ਲੋਕਾਂ ਨੂੰ ਆ ਇਹਨਾਂ ਦੀ। ਤੇ ਆ ਜਿਹੜੇ ਹੁਣ ਕੂਚੀ ਪਾਰਟੀ ਬੌਕਰ ਵਾਲੇ ਆ, ਇਹਨਾਂ ਨੇ ਤੇ ਵੇਖੋ, ਇਹਨਾਂ ਦੇ ਚਲੋ ਆਪਣਾ ਸੋਹਲ ਸਾਹਿਬ ਆ, ਵੇਖੋ ਵੀ ਕਿਸੇ ਦੀ ਵੀ ਮੌਤ ਹੁੰਦੀ ਆ, ਸਾਨੂੰ ਅਫਸੋਸ ਆ। ਤੇ ਇਹਨਾਂ ਦੀ ਤੇ ਅਜੇ ਪੰਜਾਬ ਤੇ ਮੌਜੂਦਾ ਸਰਕਾਰ ਆ, ਲੋਕ ਇਹਨਾਂ ਨੂੰ ਗਾਲਾਂ ਕੱਢ ਰਹੇ ਆ। ਆ ਜਿਹੜਾ ਹੜ੍ਹਾਂ ਵਾਲਾ ਆ, ਪਹਿਲਾਂ ਇਹ ਤੋਂ ਪਹਿਲਾਂ ਲੈਂਡ ਪੂਲਿੰਗ ਵਾਲਾ ਆਇਆ, ਇਹਨਾਂ ਨੇ ਕਿੱਡੇ ਸਾਡੇ ਤੋਂ ਨੌਜਵਾਨ ਖੋਹ ਲਏ। ਸਿੱਧੂ ਮੂਸੇ ਵਾਲਾ, ਦੀਪ ਸਿੱਧੂ, ਸੰਦੀਪ ਨੰਗਲ ਅੰਬੀਆਂ, ਜਿਹੜਾ ਪੰਜਾਬ ਦਾ ਭਲਾ ਸੋਚਦੇ ਸੀ, ਇਹਨਾਂ ਨੇ ਕਿੰਨੇ ਨੌਜਵਾਨ ਸਾਡੇ ਤੋਂ ਖੋਹ ਲਏ।
ਆ ਸਹਿਣੇ ਵਾਲਾ ਸਰਪੰਚ ਜਿਹੜਾ ਸਹਿਣੇ ਵਾਲਾ ਲੀਡਰ,
ਆ ਸਹਿਣੇ ਵਾਲਾ ਸਰਪੰਚ ਆ, ਹੁਣ ਦੀ ਗੱਲ ਆ। ਤੇ ਵੇਖੋ ਇਹਨਾਂ ਨੂੰ ਵੋਟ ਕਿੱਦਾਂ ਪੈ ਜਾਊਗੀ, ਕਿੱਦਾਂ ਕੋਈ ਪਰਿਵਾਰ ਵੋਟ ਪਾ ਦੂ ਇਹਨਾਂ ਨੂੰ, ਕਿੱਦਾਂ ਕੋਈ ਨੌਜਵਾਨ, ਕਿੱਦਾਂ ਕੋਈ ਬਜ਼ੁਰਗ ਇਹਨਾਂ ਨੂੰ ਵੋਟ ਪਾ ਦੂਗਾ।
ਉਹ ਕਹਿੰਦੇ ਅਸੀਂ ਇਨਕਲਾਬੀ ਆ, ਅਸੀਂ ਬਦਲਾਅ ਲਿਆਂਦਾ ਜੀ।
ਬਦਲਾਅ ਕਿਹੜਾ ਲਿਆਂਦਾ ਦੱਸ ਦੇਣ ਇਹਨੂੰ। ਬਦਲਾਅ ਕਿਹੜਾ ਬਦਲਾਅ ਲੈ ਕੇ ਆਏ ਆ ਕੋਈ?
70-75 ਸਾਲਾਂ ਦਾ ਬਦਲਾਅ 2.5-3 ਸਾਲਾਂ ਚ ਕਹਿੰਦੇ ਅਸੀਂ ਲੈ ਕੇ ਆਏ ਜੀ।
ਇਹਨਾਂ ਨੇ ਬਦਲਾਅ ਇਹ ਲਿਆਂਦਾ ਜੀ ਤੇ ਗਲੀ ਗਲੀ 'ਚ ਹਰ ਮੋੜ ਤੇ ਵੱਡੇ ਵੱਡੇ ਪੋਸਟਰ ਲਾਏ ਆ। ਵੱਡੇ ਵੱਡੇ ਪੋਸਟਰ ਲਾ ਕੇ ਤੇ ਕੱਲੀ ਬਿਆਨਬਾਜ਼ੀ ਕਰ ਛੱਡੀ ਆ। ਉਹ ਤੇ ਕਹਿੰਦੇ ਕਹਿਣ ਨੂੰ ਤੇ ਇਹ ਵੀ ਕਹਿੰਦੇ ਵੀ ਮੁਰਗੀ ਵੀ ਮਰ ਜੂ, ਉੱਤੇ ਵੀ ਮੁਆਵਜ਼ਾ ਮਿਲੂਗਾ। ਹੜ੍ਹ ਪੀੜਤਾਂ ਲਈ ਇਹਨਾਂ ਨੇ ਫੇਰ ਕਿਹਾ ਵੀ 20-20 ਹਜ਼ਾਰ ਕੀ ਆ, ਕਿੱਥੇ ਆ? ਕਹਿਣ ਨੂੰ ਤੇ ਇਹਨਾਂ ਨੇ ਇਹ ਵੀ ਕਿਹਾ ਸੀ ਵੀ 1000 ਰੁਪਇਆ ਔਰਤਾਂ ਦਾ ਪੱਕਾ। ਕਹਿਣ ਨੂੰ ਤੇ ਇਹ ਵੀ ਕਿਹਾ ਵੀ 5 ਮਿੰਟਾਂ 'ਚ MSP ਪੱਕੀ। ਕਹਿਣ ਦੀਆਂ ਕਿਹੜੀਆਂ ਗੱਲਾਂ ਵਾ? ਕਹਿਣ ਵਾਲੀ ਕੋਈ ਗੱਲ ਹੋਈ? ਕਹਿਣ ਨੂੰ ਤੇ ਇਹ ਵੀ ਕਿਹਾ ਵੀ ਬੰਦੀ ਸਿੰਘ ਰਿਹਾ ਕਰ ਦਾਂਗੇ ਜੀ। ਕਹਿਣ ਨੂੰ ਤੇ ਇਹ ਵੀ ਕਿਹਾ ਵੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਸੇ ਵੇਲੇ ਸਰਕਾਰ ਬੰਦ ਹੋ ਸਾਡੀ, ਉਸੇ ਵੇਲੇ ਰਿਹਾ। ਉਹ ਦਿੱਲੀ ਵਾਲੇ ਲਾਲੇ ਦੇ ਸਾਈਨ ਹੋਣੇ ਆ, ਉਹਦੇ ਦਫ਼ਤਰੇ ਫਾਈਲ ਪਈ, ਅਜੇ ਤੱਕ ਨਹੀਂ ਕੋਈ ਰਿਹਾ ਹੁੰਦਿਆ। ਕਹਿਣ ਨੂੰ ਤੇ ਇਹਨਾਂ ਨੇ ਬੜਾ ਕੁਝ ਕਿਹਾ, ਇਹ ਸਰਕਾਰ ਹੀ ਇਕੱਲੀ ਬਿਆਨਬਾਜ਼ੀ ਵਾਲੀ ਆਈ ਆ। ਸੋ ਇਸ ਕਰਕੇ ਕਹਿਣ ਦੇ ਨਾਲ ਗੱਲਾਂ ਨਹੀਂ ਬਣਨੀਆਂ। ਲੋਕ ਜਾਗਰੂਕ ਆ, ਲੋਕਾਂ ਦੀ ਮਨਪਸੰਦੀ ਚਿਹਰਾ ਸੀ, ਲੋਕਾਂ ਦੀ ਮਨਪਸੰਦੀ ਚਿਹਰੇ ਦਾ ਹੀ ਅੱਜ ਨਾਂ ਅਨਾਉਂਸ ਹੋਇਆ ਵਾ, ਉਸ ਪਰਿਵਾਰ ਨੂੰ ਆਪਾਂ ਮੈਦਾਨ 'ਚ ਉਤਾਰਿਆ ਵਾ। ਇਸ ਕਰਕੇ ਲੋਕਾਂ ਦੀ ਲੜਾਈ ਰਹਿ ਗਈ ਆ ਹੁਣ, ਸਾਡਾ ਕੁਝ ਨਹੀਂ ਰਹਿ ਗਿਆ ਵਿੱਚ। ਇਹ ਲੋਕਾਂ ਦੀ ਲੜਾਈ ਲੋਕਾਂ ਨੇ ਆਪ ਹੀ ਜਿੱਤ ਲੈਣੀ।
ਇਹ ਪ੍ਰਚਾਰ ਕਰਨ ਦੀ ਲੋੜ ਪਊਗੀ ਲੋਕਾਂ 'ਚ ਜਾਣ ਲਈ ਜਾਂ ਐਂ ਲੋਕੀ ਵੋਟਾਂ ਪਾ ਦੇਣਗੇ ਜੀ?
ਮੈਂ ਕਹਿੰਦਾ ਪ੍ਰਚਾਰ ਕਰਨ ਨਾ ਵੀ ਜਾਇਆ ਜਾਵੇ ਨਾ, ਨਾ ਆਪਾਂ ਜਾਈਏ ਪ੍ਰਚਾਰ ਕਰਨ, ਕਿਤੇ ਨਾ ਜਾਈਏ, ਜਦੋਂ ਲੋਕ ਲਹਿਰ ਹੀ ਬਣ ਗਈ ਫਿਰ ਭਾਵੇਂ ਸਾਰਾ ਦਿਨ ਪ੍ਰਚਾਰ ਕਰੀ ਜੋ ਜਾਂ ਕਰੋ ਨਾ ਕਰੋ, ਜਿੱਥੇ ਲੋਕਾਂ ਦਾ ਮਨ ਮੰਨ ਗਿਆ ਨਾ ਉੱਥੇ ਲੋਕਾਂ ਨੇ ਵੋਟ ਪਾਉਣੀ ਹੈ। ਤੇ ਲੋਕਾਂ ਦਾ ਐਤਕੀ ਹੈ ਹੀ ਸੀ, ਜਦੋਂ ਦੀ ਬਾਈ ਇਲੈਕਸ਼ਨ ਦੀ ਗੱਲ ਤੁਰਦੀ ਆ ਵੀ ਐਤਕੀ ਕੋਈ ਪੰਥਕ ਚਿਹਰਾ, ਪੰਥਕ ਪਰਿਵਾਰ ਅੱਗੇ ਆਵੇ, ਉਦੋਂ ਤੋਂ ਲੋਕਾਂ ਨੇ ਵੀ ਭਾਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਹੋਈ ਜਾਂਦੀ ਹੈ ਜਦੋਂ ਦਾ ਬਾਈ ਇਲੈਕਸ਼ਨ ਦਾ ਜ਼ਿਕਰ ਹੁੰਦਾ ਹੈ। ਸੋ ਇਸ ਕਰਕੇ ਆਪਾਂ ਪ੍ਰਚਾਰ ਨਾ ਵੀ ਕਰੀਏ ਨਾ ਅਸੀਂ, ਤੇ ਸਾਡਾ ਤੇ ਫਰਜ਼ ਆ ਵੀ ਜ਼ੋਰ ਲਾਉਣਾ ਵਾ ਇੱਕ ਪਾਰਟੀ ਦੇ ਸਿਪਾਹੀ ਹੋਣ ਦੇ ਨਾਤੇ, ਪਰ ਲੋਕਾਂ ਨੇ ਫਤਿਹ ਦੇ ਸਿਹਰੇ ਬੰਨ੍ਹਦੇ ਨੇ। ਹਾਂਜੀ।
ਅੱਛਾ, ਆਪਾਂ ਹਰਮੀਤ ਸਿੰਘ ਸੰਧੂ ਹੋਰਾਂ ਦਾ ਜ਼ਿਕਰ ਕਰਦੇ ਹਾਂ, ਸੱਤਾਧਰ ਪਾਰਟੀ ਵੱਲੋਂ ਆ ਜੀ। ਉਹਨਾਂ ਨੇ 2002 ਤੋਂ ਕਹਿੰਦੇ ਮੇਰਾ ਕਰੀਅਰ ਸਟਾਰਟ ਹੋਇਆ ਸੀ, ਮੈਂ ਆਜ਼ਾਦ ਤੌਰ ਤੇ ਜਿੱਤਿਆ ਸੀਗਾ 2002 ਦੇ ਵਿੱਚ ਤਰਨਤਾਰਨ ਹਲਕੇ ਤੋਂ ਹੀ। ਉਹ ਕਹਿੰਦੇ ਲੋਕ ਮੈਨੂੰ ਜਾਣਦੇ ਨੇ, ਮੈਂ ਲੋਕਾਂ ਦੇ ਕੰਮ ਕਰਵਾਏ ਨੇ, ਉਹ ਕਹਿੰਦੇ ਮੇਰੀ ਜਿੱਤ ਪੱਕੀ ਹੈ ਜੀ।
ਲੋਕ ਜਾਣਦੇ ਆ ਜੀ ਉਹਨੂੰ ਕਹੇ ਵੀ ਲੋਕ ਤੈਨੂੰ ਜਾਣਦੇ ਆ, ਤੂੰ ਸੱਚਾ ਵਾ, ਤੇ ਐਤਕੀ ਜਿੱਤ ਕੇ ਵਿਖਾਵੇ ਫਿਰ। ਲੋਕ ਜਾਣਦੇ ਆ, ਲੋਕਾਂ ਨੂੰ ਪਤਾ ਚਿੱਟੇ ਦਾ ਸੌਦਾਗਰ ਹੈ, ਲੋਕਾਂ ਨੂੰ ਪਤਾ ਇਹਨੇ ਗੈਂਗਸਟਰ
ਤੁਸੀਂ ਬਾਈ ਜੀ ਕਿਵੇਂ ਕਹਿ ਸਕਦੇ ਹੋ ਕਿ ਉਹ ਚਿੱਟਾ ਵੇਚਦੇ ਰਹੇ ਜਾਂ ਚਿੱਟੇ ਦੇ ਸੌਦਾਗਰ ਨੇ ਜੀ?
ਅਸੀਂ ਜੀ ਤਰਨਤਾਰਨ ਦੇ ਲੋਕਾਂ ਤੋਂ ਪੁੱਛ ਕੇ ਕਹਿ ਰਹੇ ਹਾਂ ਜੀ, ਅਸੀਂ ਬੱਚੇ ਬੱਚੇ ਤੋਂ ਸੁਣਿਆ ਹੈ, ਗਲੀ ਗਲੀ ਦੀ ਆਵਾਜ਼ ਆ ਜੀ, ਹਰ ਬੰਦੇ ਨੂੰ ਪਤਾ ਵਾ।
ਕੀ ਆਵਾਜ਼ ਕੀ ਹੈ ਜੀ ਉੱਥੇ?
ਉੱਥੇ ਆਵਾਜ਼ ਇਹੋ ਆ ਵੀ ਜਿਹੜਾ ਇਹਨਾਂ ਨੇ ਆਪਣਾ ਆਮ ਆਦਮੀ, ਮੈਂ ਕਹਿੰਦਾ ਵੀ ਸਾਡਾ ਛੱਡੋ, ਆਮ ਆਦਮੀ ਪਾਰਟੀ ਦਾ ਪਿਛਲੀ ਵਾਰ ਦਾ ਪ੍ਰਚਾਰ ਕੱਢ ਕੇ ਵੇਖ ਲਓ, ਹਰਮੀਤ ਸੰਧੂ ਐਂਟੀ ਪਾਰਟੀ 'ਚ ਖੜਾ ਸੀ ਤੇ ਇਹਨਾਂ ਨੇ ਕਿਹਾ ਜੀ ਉਹ ਚਿੱਟੇ ਦਾ ਸੌਦਾਗਰ। ਇਹਨਾਂ ਦਾ ਪਿਛਲੇ ਸਾਲ ਦਾ ਤੁਸੀਂ ਪ੍ਰਚਾਰ, ਪਿਛਲੇ ਸਾਲ ਦੀਆਂ ਰੈਲੀਆਂ, ਪਿਛਲੇ ਸਾਲ ਦਾ ਤਰਨਤਾਰਨ ਹਲਕੇ ਦਾ ਇਹਨਾਂ ਦਾ ਆਪਣਾ ਇਲੈਕਸ਼ਨ ਪ੍ਰਚਾਰ ਕੱਢ ਕੇ ਵੇਖ ਲਓ। ਇਹ ਉਹਨੂੰ ਬੰਦੇ ਨੂੰ ਭੰਡਦੇ ਰਹੇ ਆ। ਅੱਜ ਪਤਾ ਨਹੀਂ ਕਿਹੜੀ ਇਹਨਾਂ ਕੋਲੋਂ ਇੱਕ ਰੀਲਾਂ ਜਿਹੀਆਂ ਚੱਲਦੀਆਂ ਵੀ ਇਹਨਾਂ ਕੋਲ ਵਾਸ਼ਿੰਗ ਮਸ਼ੀਨ ਆ ਜੀ, ਕੋਈ ਵਾਸ਼ਿੰਗ ਪਾਊਡਰ ਨਿਰਮਾ ਦੇ ਨਾਂ ਤੇ ਇਹ ਜੀ ਸਾਰੇ ਬੰਦੇ ਜਿਹੜੇ ਇੱਧਰ ਆ ਜਾਂਦੇ ਉਹ ਸ਼ੁੱਧ ਹੋ ਜਾਂਦੇ ਆ। ਪਹਿਲਾਂ ਇਹ ਆਪ ਭੰਡਦੇ ਰਹੇ ਜੀ, ਆਪ ਇਹ ਗੱਲਾਂ ਕਰਦੇ ਰਹੇ, ਇਹਨਾਂ ਨੇ ਪ੍ਰੂਫ ਬਿਨਾਂ ਸਾਰਾ ਕੁਝ ਕੀਤਾ।
ਅੱਛਾ, ਕਰਨਵੀਰ ਸਿੰਘ ਜਿਹੜੇ ਬੁਰਜ ਨੇ ਉਹ ਵੀ ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ 'ਚ ਨੇ, ਉਹਨਾਂ ਨਾਲ ਮੁਕਾਬਲਾ ਨਹੀਂ ਹੈਗਾ ਤੁਹਾਡਾ?
ਅਸੀਂ ਕਹਿੰਦੇ ਆ ਜੀ ਸਾਡੇ ਪਿੱਛੇ ਗੁਰੂ ਪਾਤਸ਼ਾਹ ਦੀ ਮਿਹਰ ਆ, ਉਸ ਮਾਲਕ ਦਾ ਓਟ ਆਸਰਾ, ਉਹਦਾ ਹੱਥ ਆ, ਤਰਨਤਾਰਨ ਦੇ ਲੋਕ ਸਾਡੇ ਨਾਲ ਆ, ਭਾਵੇਂ ਦੁਨੀਆ ਦੀ ਤਾਕਤ ਭਾਵੇਂ ਮੋਦੀ ਆਪ ਆ ਜੇ, ਸਾਨੂੰ ਡਰ ਹੀ ਨਹੀਂ ਮੁਕਾਬਲੇ ਦਾ। ਅਸੀਂ ਇਹ ਨਹੀਂ ਕਹਿੰਦੇ ਅਸੀਂ ਭੱਜਦੇ ਨਹੀਂ ਕਿਸੇ ਮੁਕਾਬਲੇ ਤੋਂ, ਸਾਡਾ ਹੋਊਗਾ ਮੁਕਾਬਲਾ, ਕੋਈ ਉੱਥੇ ਜਿਹੜਾ ਮਰਜ਼ੀ ਖੜਾ ਹੋ ਜੇ ਕੱਲ ਨੂੰ, ਸਾਡਾ ਮੁਕਾਬਲਾ ਹਰੇਕ ਨਾਲ ਆ, ਪਰ ਅਸੀਂ ਮੁਕਾਬਲੇ ਤੋਂ ਭੱਜਦੇ ਨਹੀਂ, ਅਸੀਂ ਮੁਕਾਬਲਾ ਜਿੱਤਣ ਦੀ ਗੱਲ ਕਰਦੇ ਹਾਂ।
ਕਿੰਨਾ ਕੁ ਫਰਕ ਜੇ ਮਾਰਜਨ ਦੀ ਗੱਲ ਕਰ ਲਈਏ, ਬਹੁਤੇ ਲੋਕ ਇਹ ਸੁਣਨਾ ਚਾਹੁੰਦੇ ਨੇ ਕਿ ਕਿੰਨੇ ਕੁ ਮਾਰਜਨ ਦੇ ਨਾਲ ਜਿੱਤ ਹਾਸਲ ਹੋਊਗੀ?
ਮੈਂ ਕਹਿੰਦਾ ਜੀ ਜਿਹੜੇ ਲੋਕ ਸੁਣਨਾ ਚਾਹੁੰਦੇ ਆ ਤੇ ਤੁਸੀਂ ਲੋਕਾਂ ਤੋਂ ਪੁੱਛੋ ਨਾ ਕਿ ਕਿੱਡੇ ਮਾਰਜਨ ਨਾਲ, ਜਦੋਂ ਉੱਥੇ ਸਾਨੂੰ ਜਿੰਨੀਆਂ ਵੀ ਗਲੀਆਂ ਵੇਖਦੇ ਅਸੀਂ, ਪਿੰਡਾਂ 'ਚ ਜਾਂਦੇ ਤਰਨਤਾਰਨ ਹਲਕੇ ਦੇ, ਉੱਥੇ ਭਾਈ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਹੁੰਦੀ ਦਿਖ ਰਹੀ ਆ। ਤੇ
ਅੱਛਾ, ਲੋਕ ਸਭਾ ਇਲੈਕਸ਼ਨਸ ਦੇ ਵਿੱਚ ਜਿਹੜੀ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿੰਨੀ ਕੁ ਵੱਡੀ ਲੀਡ ਮਿਲੀ ਸੀਗੀ ਜੀ?
ਉਹ ਤੋਂ ਜੀ ਆਪਾਂ ਨੂੰ 44,000 ਤੋਂ 50,000 ਦੇ ਵਿੱਚ ਵਿੱਚ ਵੋਟ ਪਈ ਸੀ ਵੀ ਜਿਹੜੇ ਤਰਨਤਾਰਨ ਹਲਕੇ ਦੇ ਵਿੱਚੋਂ ਸਭ ਤੋਂ ਵੱਧ ਵੋਟ ਪਈ ਸੀ ਜੀ ਉੱਥੇ, ਆਪਾਂ ਵਧੀਆ ਵੱਡੀ ਲੀਡ ਦੇ ਨਾਲ ਜਿੱਤੇ ਉਹ ਤੋਂ।
ਸਭ ਤੋਂ ਵੱਧ ਵੋਟ ਪਈ ਸੀਗੀ ਜੀ?
ਤੁਹਾਡੇ ਵਾਸਤੇ ਚੁਣੌਤੀਆਂ ਕੀ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਨੂੰ ਲੈ ਕੇ, ਤੂੰ ਇਲੈਕਸ਼ਨ ਕੰਪੇਨ ਕਰਨ ਨੂੰ ਲੈ ਕੇ ਤੁਹਾਡੇ ਵਾਸਤੇ ਵੱਡੀਆਂ ਚੁਣੌਤੀਆਂ ਕੀ ਹੈ ਜੀ?
ਚੁਣੌਤੀਆਂ ਇਹ ਆ ਜੀ, ਇਹਨਾਂ ਦੇ ਕੋਲ ਦੁਨਿਆਵੀ ਤਖਤ ਆ, ਇਹ ਆਪਣਾ ਕੋਈ ਤਾਮ ਝਾਮ ਸਾਰਾ ਕੁਝ ਆਪਣਾ ਲਾਉਣਗੇ, ਤੇ ਸਾਡੇ ਕੋਲ ਜੇ ਇਹਨਾਂ ਕੋਲ ਦੁਨਿਆਵੀ ਤਖਤ ਆ, ਸਾਡੇ ਕੋਲ ਉਹ ਸੱਚੇ ਪਾਤਸ਼ਾਹ ਵਾਲਾ ਤਖਤ ਆ, ਉਹ ਮਾਲਕ ਬੈਠਾ ਓਟ ਆਸਰਾ ਪਿੱਛੇ। ਇਸ ਕਰਕੇ ਚੁਣੌਤੀਆਂ ਜਿੰਨੀਆਂ ਵੀ ਹੋਣ, ਜਿਹੜੀਆਂ ਅੱਗੇ ਵੀ ਆਈਆਂ ਵਾ, ਅਸੀਂ ਉਹਨਾਂ ਚੁਣੌਤੀਆਂ ਨੂੰ ਕੋਈ ਬਾਹਲਾ ਡੋਲਦੇ ਨਹੀਂ, ਉਹਨਾਂ ਵੱਲ ਵੇਖ ਕੇ ਜਾਂ ਕੋਈ ਬਾਹਲਾ ਡਰਦੇ ਨਹੀਂ। ਚੜ੍ਹਦੀ ਕਲਾ ਦੇ ਨਾਲ ਰਵਾਂਗੇ, ਚੜ੍ਹਦੀ ਕਲਾ ਦੇ ਨਾਲ ਜਿੱਤਾਂਗੇ। ਦੁਨਿਆਵੀ ਤਖਤ ਕਈ ਆਏ ਕਈ ਗਏ।
ਕਹਿੰਦੇ ਬੋਤਲਾਂ ਵਾਲਾ ਕਲਚਰ ਵੀ ਚੱਲਦਾ ਹੈ ਜੀ, ਬੋਤਲਾਂ ਵਾਲੇ ਕਲਚਰ ਬਾਰੇ ਕੀ ਖਿਆਲ ਹੈ ਤੁਹਾਡਾ?
ਬੋਤਲਾਂ ਵਾਲਾ ਕਲਚਰ ਚੱਲੀ ਜਾਵੇ, ਅਸੀਂ ਤੇ ਸੱਚੀ ਸੁੱਚੀ ਜਿਹੜੀ ਜੰਗ ਲੜਨੀ ਆ, ਨਾ ਬੋਤਲ ਦੇ ਆਪਾਂ ਗਾਹਕ ਆ ਤੇ ਨਾ ਬੋਤਲ ਆਪਾਂ ਵੇਚਣੀ ਆ। ਇਸ ਕਰਕੇ ਅਸੀਂ ਸੱਚੀ ਸੁੱਚੀ ਜੰਗ ਪਹਿਲਾਂ ਵੀ ਲੜੀ ਸੀ ਤੇ ਜਿੱਤ ਕੇ ਵੀ ਵਿਖਾਈ ਆ ਵੱਡੇ ਮਾਰਜਨ ਦੇ ਨਾਲ, ਤੇ ਲੋਕੀ ਵੀ ਸਿਆਣੇ ਹੋ ਗਏ ਆ। ਲੋਕਾਂ ਨੇ ਬੋਤਲ ਵਾਲੇ ਕਲਚਰ ਤੇ ਐਤਕੀ ਵੋਟ ਨਹੀਂ ਵੇਚਣੀ ਆਪਣੀ। ਲੋਕਾਂ ਨੇ ਇਸ ਵਾਰ ਆਪਣਾ ਵੇਖਣਾ ਵਾ ਵੀ ਅਸੀਂ ਕਿਹਨੂੰ, ਨਾਲੇ ਜਿਹੜੀ ਆਵਾਜ਼ ਹੀ ਲੋਕਾਂ ਚੋਂ ਨਿਕਲੀ ਹੋਵੇ, ਜਿਹੜੀ ਆਵਾਜ਼ ਹੀ ਮੁਹੱਲਿਆਂ ਚੋਂ, ਗਲੀਆਂ ਚੋਂ, ਤਰਨਤਾਰਨ ਦੇ ਪਿੰਡਾਂ ਚੋਂ ਨਿਕਲੀ ਹੋਵੇ ਵੀ ਐਤਕੀ ਸੰਘਰਸ਼ੀ ਪਰਿਵਾਰ ਆਵੇ, ਕੋਈ ਕੌਮੀ ਪਰਿਵਾਰ ਆਵੇ, ਤੇ ਲੋਕ ਉਹ ਤੋਂ ਪਿੱਠ ਕਿਵੇਂ ਵਿਖਾ ਜਾਣਗੇ। ਇਸ ਵਾਰ ਐਤਕੀ ਪੱਕਾ ਹੈ ਜੀ, ਜਿਵੇਂ ਭਾਈ ਅੰਮ੍ਰਿਤਪਾਲ ਵਾਰੀ ਅਸੀਂ ਪਹਿਲਾਂ ਹੀ ਕਹਿਤਾ ਨਾ ਖਡੂਰ ਸਾਹਿਬ ਵਾਲੀ ਸੀਟ ਪੱਕੀ ਆ, ਤੇ ਇਸ ਵਾਰ ਹੁਣ ਜਿੰਨੀਆਂ ਇਲੈਕਸ਼ਨਾਂ ਅੱਗੇ ਆਈ ਜਾਣਗੀਆਂ ਨਾ, ਉਨੀਆਂ ਇਲੈਕਸ਼ਨਾਂ ਦਾ ਜਿਹੜਾ ਚਿਹਰਾ ਐਤਕੀ ਤੁਸੀਂ ਇੱਕ ਪੋਸਟ ਪਾ ਕੇ ਵੇਖੋ ਵੀ ਇਸ ਵਾਰ ਸੀਐਮ ਕੌਣ ਬਣੂਗਾ, ਥੱਲੇ ਕਮੈਂਟ ਵੇਖੋ। ਅਜੇ ਕੋਈ ਆਪਣਾ ਮੁੱਲ ਦਾ IT cell ਨਹੀਂ ਆ, ਕੋਈ ਤਨਖਾਹ ਤੇ ਕਮੈਂਟਾਂ ਵਾਲੇ ਬੰਦੇ ਨਹੀਂ ਰੱਖੇ। ਥੱਲੇ ਭਾਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਹੋ ਜਾਂਦੀ ਹੈ ਨਾ ਲੋਕਾਂ ਦੇ ਦਿਲਾਂ 'ਚ ਆ ਜੀ।
ਇਹ 2027 ਨੂੰ ਲੈ ਕੇ, 2027 ਦੇ ਵਿੱਚ ਸਰਕਾਰ ਬਣਨ ਨੂੰ ਲੈ ਕੇ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਬਾਈ ਇਲੈਕਸ਼ਨ ਇਹ ਜਿਹੜੀ ਇਹ ਸੈਮੀਫਾਈਨਲ ਹੈ ਜੀ?
ਸੈਮੀਫਾਈਨਲ ਹੈ ਜੀ, ਇਹ ਬਿਲਕੁਲ ਸੈਮੀਫਾਈਨਲ ਹੈ। ਇਹਨੇ ਤੈਅ ਕਰ ਰਹੀਆਂ ਚੀਜ਼ਾਂ, ਇਹਨੇ ਦੱਸ ਦੇਣਾ ਵੀ ਵਾਕਿਆ ਹੀ 2027 ਦੇ ਵਿੱਚ ਸੀਐਮ ਚਿਹਰਾ ਭਾਈ ਅੰਮ੍ਰਿਤਪਾਲ ਬਣੂਗਾ। ਇਹ ਸੈਮੀਫਾਈਨਲ ਆ ਬਿਲਕੁਲ ਜੀ। ਤੇ ਇਹ ਬੜੀ ਚੜ੍ਹਦੀ ਕਲਾ ਦੇ ਨਾਲ ਵੇਖੋ, ਗੁਰੂ ਨਗਰੀ ਆ ਉਹ, ਪੰਥਕ ਹਲਕਾ ਵਾ ਤੇ ਪੰਥਕ ਹੀ ਪਰਿਵਾਰ ਆ, ਪੰਥਕ ਹੀ ਚਿਹਰੇ ਆ ਜਿਹੜੇ ਚੋਣ ਮੈਦਾਨ 'ਚ ਆਪਣਾ ਉਤਰਿਆ ਵਾ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ, ਤੇ ਬਹੁਤ ਹੀ ਵੱਡੀ ਕਿਰਪਾ ਦੇ ਨਾਲ, ਗੁਰੂ ਅਰਜਨ ਪਾਤਸ਼ਾਹ ਦੀ ਮਿਹਰ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੇ ਉਹ ਚੋਣ ਜਿੱਤੂਗੀ। ਤੇ ਬਾਕੀ ਆਪਾਂ ਤਰਨਤਾਰਨ ਦੇ ਤੁਸੀਂ ਲੋਕਾਂ ਨੂੰ ਜ਼ਰੂਰ ਪੁੱਛਿਓ ਜਾ ਕੇ, ਕਿਉਂਕਿ ਇੱਕ ਹੁੰਦਾ ਵਾ ਵੀ ਚਿਹਰੇ ਥੋਪੇ ਜਾਂਦੇ ਆ, ਜਿਵੇਂ ਆਮ ਆਦਮੀ ਪਾਰਟੀ ਸਾਰੀ ਦਾ ਜ਼ੋਰ ਲੱਗਾ ਸੀ ਵੀ ਹਰਮੀਤ ਸੰਧੂ ਜਿਹੜਾ ਬਾਹਰੋਂ ਆਇਆ ਉਹਨੂੰ ਟਿਕਟ ਨਾ ਮਿਲੇ।
ਅੱਛਾ, ਆਮ ਆਦਮੀ ਪਾਰਟੀ ਦੇ ਸਮਰਥਕ ਵੀ ਸੋਚਦੇ ਰਹਿ ਗਏ ਜਾਂ ਵਰਕਰ ਵੀ ਸੋਚਦੇ ਰਹਿ ਗਏ, ਕਹਿੰਦੇ ਸਾਨੂੰ ਉਮੀਦਵਾਰ ਨਹੀਂ ਲਾਉਂਦੇ ਆ।
ਓਏ ਜੀ, ਪਹਿਲਾਂ ਕਹਿੰਦੇ ਸੀ ਵੀ ਦਰੀਆਂ ਝਾੜਨ ਵਾਲਿਆਂ ਨੂੰ ਅਸੀਂ ਤਖਤ ਦੇਣੇ ਆ, ਜਦੋਂ ਨਵੀਂ ਨਵੀਂ ਇਹਨਾਂ ਦੀ ਪਾਰਟੀ ਬਣੀ ਆ ਤੇ ਅੱਜ ਦਰੀਆਂ ਝਾੜਨ ਵਾਲੇ ਅਜੇ ਤੱਕ ਦਰੀਆਂ ਝਾੜੀ ਜਾਂਦੇ, ਤਖਤ ਬਾਹਰੋਂ ਜਿਹੜੇ ਮਗਰਮੱਛ ਆਉਂਦੇ ਆ ਉਹ ਸੌਦਾ ਕਰਦੇ ਟਿਕਟ ਦਾ, ਟਿਕਟਾਂ ਉਹਨਾਂ ਨੂੰ ਦੇ ਦਿੱਤੀਆਂ ਜਾਂਦੀਆਂ। ਤੇ ਇਹ ਤਾਂ ਮੈਂ ਕਹਿੰਦਾ ਆਮ ਆਦਮੀ ਪਾਰਟੀ ਦੇ ਪਰਿਵਾਰਾਂ ਨੇ, ਆਮ ਆਦਮੀ ਪਾਰਟੀ ਸਾਰੀ, ਉਹਨਾਂ ਨੇ ਸਾਰਿਆਂ ਨੇ ਵੋਟ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਪਾ ਦੇਣੀ। ਉਹ ਆਪ ਤੰਗ ਇਹਨਾਂ ਤੋਂ, ਇਹਨਾਂ ਨੂੰ ਆਪਦੀ ਪਾਰਟੀ ਦੀ ਪੱਕੀ ਵੋਟ ਨਹੀਂ ਪੈਣੀ, ਇਹਨਾਂ ਦੇ ਪਾਰਟੀ ਦੇ ਵਰਕਰਾਂ ਦੀ ਵੋਟ ਨਹੀਂ ਪੈਣੀ, ਆਪਦੇ ਪਾਰਟੀ ਦੇ ਜਿਹੜੇ ਇਹਨਾਂ ਦੇ ਕੋਈ ਚੇਅਰਮੈਨ ਜਾਂ ਦੂਜੇ ਤੀਜੇ ਜਿੰਨੇ ਜਿਨ੍ਹਾਂ ਨੂੰ ਇਹਨਾਂ ਨੇ ਅਹੁਦੇ ਵੀ ਦਿੱਤੇ ਆ ਨਾ, ਉਹ ਵੀ ਟਿਕਟ ਦੇ ਹੱਕਦਾਰ ਅਸਲ 'ਚ ਉਹ ਹੀ, ਜੇ ਆਪਾਂ ਪਾਰਟੀ ਤੌਰ ਤੇ ਵੀ ਸੋਚੀਏ ਉਹਨਾਂ ਨੂੰ ਨਹੀਂ ਮਿਲੀ, ਉਹਨਾਂ ਨੇ ਵੀ ਵੋਟ ਪਾਈ।
ਇਹ ਦਰੀਆਂ ਝਾੜਨ ਵਾਲਿਆਂ ਨਾਲ ਧੋਖਾ ਹੋਇਆ ਜੀ।
ਦਰੀਆਂ ਝਾੜਨ ਵਾਲਿਆਂ ਨਾਲ ਧੋਖਾ ਹੋਇਆ ਜੀ, ਉਹ ਅਜੇ ਤੱਕ ਦਰੀਆਂ ਹੀ ਝਾੜੀ ਜਾਂਦੇ ਮੋਹਰੇ, ਤੇ ਉਹਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਇਹਨਾਂ ਨੇ ਸਾਡੇ ਤੋਂ ਦਰੀਆਂ ਹੀ ਚੜਾਉਣੀਆਂ, ਉਹਨਾਂ ਨੇ ਵੀ ਭਾਈ ਅੰਮ੍ਰਿਤਪਾਲ ਨੂੰ ਵੋਟ ਪਾ ਦੇਣੀ ਆ। ਤੇ ਇਹ ਵੇਖੋ ਵੀ ਇਹਨਾਂ ਦੇ ਤੇ ਬੰਦਿਆਂ ਨੂੰ ਨਹੀਂ ਪੁੱਛਿਆ ਗਿਆ, ਇਹਨਾਂ ਦੇ ਕੈਂਡੀਡੇਟਾਂ, ਇਹਨਾਂ ਦੇ ਜ਼ਿੰਮੇਵਾਰ ਚਿਹਰਿਆਂ ਨੂੰ ਨਹੀਂ ਪੁੱਛਿਆ ਗਿਆ ਵੀ ਸੀਟ ਕਿਹਨੂੰ ਦੇਣੀ ਆ। ਇਹਨਾਂ ਨੇ ਇੱਕ ਧੱਕੇ ਨਾਲ ਉੱਥੇ ਕੈਂਡੀਡੇਟ ਥੋਪਤਾ, ਉਹ ਕਿੱਦਾਂ ਜਿੱਤ ਜੂਗਾ? ਤੇ ਜਿਹੜੇ ਆਪਣੇ ਗੱਲ ਕਰੋ ਵੀ ਅਕਾਲੀ ਦਲ ਵਾਰਸ ਪੰਜਾਬ ਦਾ ਕੈਂਡੀਡੇਟ ਲਿਆਉਂਦੇ ਆ, ਤੇ ਉਹਨਾਂ ਨੇ ਕਿੰਨਾ ਚਿਰ ਵੇਖੋ ਆਪਾਂ ਕਿੰਨੀ ਲੇਟ ਕੈਂਡੀਡੇਟ ਅਨਾਉਂਸ ਕੀਤਾ, ਕਾਹਦੇ ਕਰਕੇ? ਵੀ ਲੋਕ ਰਾਏ ਪਤਾ ਲੱਗ ਜੇ, ਲੋਕ ਰਾਏ ਕੀ ਆ, ਲੋਕਾਂ ਦਾ ਵਿਚਾਰ ਕੀ, ਜਿਨ੍ਹਾਂ ਨੇ ਆਪਣੀ ਵੋਟ ਪਾਉਣੀ ਉਹ ਕਿਹਨੂੰ ਚਾਹੁੰਦੇ ਆ। ਤੇ ਇਸ ਕਰਕੇ ਲੋਕਾਂ ਦੀ ਮਨਪਸੰਦ ਦਾ ਕੈਂਡੀਡੇਟ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਨੇ ਅਨਾਉਂਸ ਕੀਤਾ।
ਅੱਛਾ, ਵਰਕਰਾਂ ਨਾਲ ਫਿਰ ਉਹੀ ਗੱਲ ਹੋਈ ਕਿ ਬਾਜੀ ਮਾਰ ਗਿਆ ਬਾਹਰੋਂ ਆ ਕੇ ਅਕਾਲੀ ਤੇ ਵਰਕਰ ਰਹਿ ਗਏ ਦਰੀਆਂ ਝਾੜਦੇ।
ਵਰਕਰ ਬਸ ਉਹਨਾਂ ਨਾਲ। ਤੇ ਮੈਂ ਕਹਿੰਦਾ ਵਾ ਐਤਕੀ ਆਮ ਆਦਮੀ ਪਾਰਟੀ ਦਾ ਜਿੰਨਾ ਕੇਡਰ ਆ, ਸਾਰਿਆਂ ਨੇ ਵੋਟ ਭਾਈ ਅੰਮ੍ਰਿਤਪਾਲ ਨੂੰ ਪਾ ਜਾਣੀ ਆ। ਉਹ ਭਾਵੇਂ ਅੰਦਰ ਖਾਤੇ ਪਾਉਣ, ਕਈ ਸ਼ਰੇਆਮ ਪਾਉਣਗੇ, ਕਈ ਅੰਦਰ ਖਾਤੇ ਪਾਉਣਗੇ, ਕਈਆਂ ਦੇ ਪਰਿਵਾਰ ਪਾ ਦੇਣਗੇ, ਕਈਆਂ ਦੇ ਬੱਚੇ ਪਾ ਦੇਣਗੇ, ਕਈਆਂ ਦੇ ਬਜ਼ੁਰਗ ਮਾਪੇ ਪਾ ਦੇਣਗੇ। ਸਾਰੀ ਵੋਟ ਜਿਹੜੀ ਭਾਈ ਅੰਮ੍ਰਿਤਪਾਲ ਨੂੰ ਐਤਕੀ ਤਰਨਤਾਰਨ ਨਾਲ ਇਲੈਕਸ਼ਨ ਫਤਿਹ ਸਮਝੋ, ਕਿਉਂਕਿ ਜਦੋਂ ਆਪਣੀ ਪਾਰਟੀ ਦੇ ਨਾਲ ਆਪਾਂ ਧੋਖਾ ਕਰਾਂਗੇ ਨਾ, ਜਦੋਂ ਆਪਣੇ ਵਰਕਰਾਂ ਦੇ ਨਾਲ, ਆਪਣੇ ਸਿਸਟਮ ਦੇ ਨਾਲ, ਆਪਣੇ ਜਿਹੜੇ ਬੰਦੇ ਸਾਡੇ ਨਾਲ ਹੋਏ ਭਿੜਦੇ ਆ, ਦਿਨ ਰਾਤ ਲੱਗੇ ਰਹਿੰਦੇ, ਜਿਨ੍ਹਾਂ ਨੇ ਸੰਘਰਸ਼ ਕੀਤਾ, ਇੱਕ ਦਰੀਆਂ ਤੇ ਬੈਠਣ ਵਾਲੀ ਪਾਰਟੀ ਨੂੰ ਜਿਨ੍ਹਾਂ ਨੇ ਤਖਤ ਦੇਤਾ, 92 MLA ਜਿਤਾਤੇ, ਜਦੋਂ ਉਹਨਾਂ ਦੇ ਨਾਲ ਧੋਖਾ, ਉਹਨਾਂ ਦੇ ਨਾਲ ਗਦਾਰੀ, ਉਦੋਂ ਮਹਾਰਾਜ ਉਦੋਂ ਫਿਰ ਉਹ ਕੁਦਰਤ ਵੀ ਉੱਥੇ ਲੈ ਜਾਂਦੀ ਹੈ ਵੀ ਜਦੋਂ ਆਪਾਂ ਗਦਾਰੀਆਂ ਕਰੀਏ ਨਾ, ਜਦੋਂ ਧੋਖੇਬਾਜ਼ੀਆਂ ਕਰੀਏ ਆਪਣੇ ਸੱਜਣਾਂ ਦੇ ਨਾਲ, ਉਦੋਂ ਕੁਦਰਤ ਵੀ ਮਾਰ ਮਾਰਦੀ ਹੈ।
ਇਹ ਕਦਰ
ਐਤਕੀ ਆਮ ਆਦਮੀ ਪਾਰਟੀ ਨੂੰ ਕੁਦਰਤ ਦੀ ਮਾਰ ਵੱਜਣੀ ਆ, ਐਤਕੀ ਆਮ ਆਦਮੀ ਪਾਰਟੀ ਨੂੰ ਮਹਾਰਾਜ ਨੇ ਮਾਰ ਮਾਰਨੀ ਆ, ਵੀ ਐਤਕੀ ਉਹਨਾਂ ਸੱਜਣਾਂ ਨੇ ਮਾਰ ਮਾਰਨੀ ਆ ਜਿਨ੍ਹਾਂ ਸੱਜਣਾਂ ਦੇ ਨਾਲ ਇਹਨਾਂ ਧੋਖਾ ਕੀਤਾ। ਤੇ ਭਾਈ ਜਿਨ੍ਹਾਂ ਨੂੰ ਉਮੀਦ ਸੀ ਵੀ ਸਾਨੂੰ ਉਮੀਦਵਾਰ ਲਾ ਲੈਣਗੇ, ਐਤਕੀ ਉਹਨਾਂ ਸੱਜਣਾਂ ਨੇ ਇਹਨਾਂ ਨੂੰ ਮਾਰ ਮਾਰਨੀ।
ਜਿਨ੍ਹਾਂ ਨੂੰ ਉਮੀਦ ਸੀ ਕਿ ਸਾਨੂੰ ਉਮੀਦਵਾਰ ਐਲਾਨਣਗੇ।
ਉਹਨਾਂ ਨੇ ਦੱਸਣਾ ਵੀ ਕਿੱਦਾਂ ਗਦਾਰੀਆਂ ਕਰੀਦੀਆਂ, ਉਹ ਦੱਸਣਗੇ ਵੀ ਕਿੱਦਾਂ ਧੋਖੇ ਕਰੀਦੇ ਆ, ਉਹ ਦੱਸਣਗੇ ਵੀ ਕਿੱਦਾਂ ਵਿਸ਼ਵਾਸਘਾਤ ਕਰੀਦਾ ਵਾ। ਇਸ ਕਰਕੇ ਤਰਨਤਾਰਨ ਵਾਲੀ ਇਲੈਕਸ਼ਨ ਐਤਕੀ ਭੁੱਲ ਜਾਣੇ। ਐਤਕੀ ਇਹਨਾਂ ਦੀ ਜ਼ਮਾਨਤ ਨਾ ਕਿਤੇ ਜ਼ਬਤ ਹੋ ਜੇ, ਕਿਤੇ ਜ਼ਿਆਦਾ ਨਾ ਕਲੰਕ ਲੱਗ ਜੇ, ਜ਼ਮਾਨਤ ਵੀ ਜ਼ਬਤ ਹੋ ਸਕਦੀ ਹੈ।
ਜਿੱਤ ਤੁਹਾਡੀ ਪੱਕੀ ਹੈ ਜੀ?
ਜਿੱਤ ਪੱਕੀ ਆ ਜੀ, ਉਹ ਲੋਕ ਕਹਿ ਰਹੇ ਆ ਜੀ। ਜਿੱਤ ਦੇ ਵੇਖੋ ਆਪਾਂ ਲੋਕਾਂ ਨੇ ਜਿਤਾਉਣਾ ਤੇ ਲੋਕਾਂ ਦੇ ਮੂੰਹਾਂ ਤੇ ਵੀ ਐਤਕੀ ਭਾਈ ਅੰਮ੍ਰਿਤਪਾਲ ਦੀ ਫਤਿਹ ਆ, ਤੇ ਫਿਰ ਲੋਕਾਂ ਵੱਲ ਵੇਖ ਕੇ ਅਸੀਂ ਵੀ ਤੁਹਾਨੂੰ ਕਹੀ ਜਾਂਦੇ ਆ ਵੀ ਜਿੱਤ ਪੱਕੀ
ਇਹ 14 ਨਵੰਬਰ ਨੂੰ ਐਲਾਨ ਹੋ ਜਾਊਗਾ ਜੀ?
ਹੋ ਜਾਊਗਾ ਜੀ, ਬਿਲਕੁਲ ਹੋ ਜਾਊਗਾ, ਚੜ੍ਹਦੀ ਕਲਾ ਵਾਲਾ ਹੋਊਗਾ ਪੂਰਾ, ਤੇ ਐ ਨਗਾਰਿਆਂ ਵਾਲਾ ਜੈਕਾਰਿਆਂ ਵਾਲਾ ਹੋਊਗਾ, ਗੂੰਜਾਂ ਪੈਣਗੀਆਂ ਜੀ ਬਿਲਕੁਲ।
ਵਿਧਾਨ ਸਭਾ 'ਚ ਜਾਊਗਾ ਫਿਰ ਵਾਰਸ ਪੰਜਾਬ ਦੇ ਜਥੇਬੰਦੀ ਦਾ ਜਾਂ ਵਾਰਸ ਪੰਜਾਬ ਦੇ ਪਾਰਟੀ ਤੋਂ ਉਮੀਦਵਾਰ ਜਿੱਤਿਆ ਹੋਇਆ ਜੀ?
ਬਿਲਕੁਲ ਜਾਊਗਾ ਜੀ, ਬਿਲਕੁਲ ਜਾਊਗਾ। ਚਲੋ ਆ ਥੋੜਾ ਹੀ ਹੁਣ ਸਮਾਂ ਰਹਿ ਗਿਆ, ਟਾਈਮ ਪੀਰੀਅਡ ਘੱਟ ਆ, ਬਾਕੀ 2027 'ਚ ਤੇ ਵਿਧਾਨ ਸਭਾ ਹੀ ਆਪਣੀ ਹੋਊਗੀ ਨਾ, ਹੁਣ ਚਲੋ ਥੋੜ੍ਹਾ ਸਮਾਂ ਲਈ ਉਹ ਜਾਣਗੇ, ਸਮਾਂ ਥੋੜ੍ਹਾ ਵਾ, ਤੇ ਚਲੋ ਗੁਰੂ ਪਾਤਸ਼ਾਹ ਕਿਰਪਾ ਕਰੇ 2027 ਦੇ ਵਿੱਚ ਚੜ੍ਹਦੀ ਕਲਾ, ਕਿਉਂਕਿ ਲੋਕਾਂ ਦੀ ਰਾਏ ਆ, ਲੋਕ ਦੁਖੀ ਹੋ ਗਏ ਅਸਲ 'ਚ। ਸਰਕਾਰਾਂ ਕੋਈ ਹੁਣ ਮਾਇਨੇ ਨਹੀਂ ਰੱਖਦੀਆਂ। ਆਪਾਂ ਵੇਖੋ ਤਖਤ ਮੱਲਣ ਵਾਸਤੇ ਜਾਂ ਰਾਜ ਕਰਨ ਵਾਲੀ ਦੌੜ 'ਚ ਨਹੀਂ ਹੈਗੇ, ਅਸੀਂ ਸੇਵਾ ਕਰਨ ਵਾਲੇ ਬੰਦੇ ਹਾਂ ਜੀ। ਤੁਹਾਨੂੰ ਪਤਾ ਹੜ੍ਹਾਂ 'ਚ ਆਪਾਂ ਦਿਨ ਰਾਤ ਇੱਕ ਕੀਤੀ, ਉੱਥੇ ਸੇਵਾ ਕਰਦੇ ਰਹੇ। ਅਸੀਂ ਕੋਈ ਤਖਤਾਂ ਵਾਲੇ, ਕੋਈ ਅਹੁਦਿਆਂ ਵਾਲੇ ਨਹੀਂ ਹੈਗੇ, ਪਰ ਜਦੋਂ ਤਖਤਾਂ ਤੇ ਅਹੁਦਿਆਂ ਤੇ ਗੰਦੇ ਬੰਦੇ ਬਹਿ ਜਾਣ ਕੀ ਕਰੀਏ? ਅੱਕ ਕੇ ਇਹਨਾਂ ਮੈਦਾਨਾਂ 'ਚ ਉਤਰਨਾ ਪੈਂਦਾ। ਆਪਾਂ ਕੋਈ ਰਾਜ ਕਰਨ ਵਾਸਤੇ ਤਖਤ ਨਹੀਂ ਮੱਲਣਾ, ਅਸੀਂ ਲੋਕਾਂ ਦੇ ਕੰਮ ਕਰਨ ਵਾਸਤੇ। ਸਾਨੂੰ ਇਹ ਕੰਮ ਕਰਨ ਨਹੀਂ ਦਿੰਦੇ, ਸੇਵਾ ਨਹੀਂ ਕਰਨ ਦਿੰਦੇ। ਵੇਖੋ ਭਾਈ ਅੰਮ੍ਰਿਤਪਾਲ ਅੰਮ੍ਰਿਤ ਹੀ ਛਕਾਉਂਦਾ ਸੀ, ਤੇ ਸਾਨੂੰ ਅੱਜ ਕਿਉਂ ਤਖਤ ਮੱਲਣਾ ਪੈਣ ਡਿਆ ਵੀ ਅਸੀਂ ਅੰਮ੍ਰਿਤ ਛਕਾ ਲਈਏ, ਸਾਨੂੰ ਕੋਈ ਜੇਲ੍ਹ 'ਚ ਨਾ ਸੁੱਟੇ। ਕਿਉਂ ਤਖਤ, ਕਿਉਂ 2027 ਜਿੱਤਣਾ ਵਾ ਵੀ ਹਾਂ ਅਸੀਂ ਅੰਮ੍ਰਿਤ ਛਕਾਈਏ, ਅਸੀਂ ਨਸ਼ੇ ਛਡਾਈਏ ਤੇ ਸਾਡੇ ਤੇ NSA ਨਾ ਲੱਗੂਗੀ, ਤਾਂ ਕਰਕੇ ਤਖਤ ਮੱਲਣਾ ਵਾ। ਉੱਦਾਂ ਕੋਈ ਗੱਲ ਨਹੀਂ ਬਾਹਲੀ, ਸਾਨੂੰ ਰਾਜ ਕਰਨ ਦੀ ਕੋਈ ਭੁੱਖ ਨਹੀਂ ਹੈਗੀ ਵੀ ਅਸੀਂ ਰਾਜ ਕਰਨਾ, ਅਸੀਂ ਆਪਦਾ ਹਕੂਮਤ ਕਰਨੀ, ਹੁਕਮ ਚਲਾਉਣਾ, ਉਹੋ ਜਿਹੀ ਜੰਗ ਨਹੀਂ ਹੈਗੀ ਆਪਣੀ। ਉੱਦਾਂ ਤੇ ਆਪਾਂ ਸੇਵਾ ਵਾਲੇ ਬੰਦੇ, ਨਿਮਰਤਾ ਭਾਵਨਾ ਵਾਲੇ ਬੰਦੇ ਆ, ਸਾਨੂੰ ਕੋਈ ਤਖਤਾਂ ਦੀ ਬਾਹਲੀ ਭੁੱਖ ਨਹੀਂ ਹੈਗੀ।
ਅੱਛਾ, ਅੰਤ ਦੇ ਵਿੱਚ, ਲਾਸਟ ਦੇ ਵਿੱਚ, ਸਮੁੱਚੇ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਤੁਹਾਨੂੰ ਲੋਕ ਦੇਖ ਰਹੇ ਨੇ, ਵੋਟਰ ਦੇਖ ਰਹੇ ਨੇ, ਇਹ ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰੇਕ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹੋਗੇ ਜੀ?
ਬਿਲਕੁਲ ਜੀ, ਜਿਹੜਾ ਵੀ ਕੋਈ ਧਰਮ ਦਾ ਬੰਦਾ ਵਾ, ਹਿੰਦੂ, ਮੁਸਲਮ, ਸਿੱਖ, ਈਸਾਈ, ਉਹਨਾਂ ਨੂੰ ਮੈਂ ਕਹਿੰਦਾ ਵੀ ਮਹਾਰਾਜਾ ਰਾਜੇ ਰਣਜੀਤ ਸਿੰਘ ਵਾਲਾ ਰਾਜ ਪੜ੍ਹ ਲਓ, ਤੇ ਜਦੋਂ 27 ਜਿੱਤਾਂਗੇ ਉਦੋਂ ਵੀ ਪੰਜਾਬ ਨੂੰ ਉਹੋ ਹੀ ਸ਼ੇਰੇ ਪੰਜਾਬ, ਉਹ ਸੋਨੇ ਦੀ ਚਿੜੀ ਬਣਾਵਾਂਗੇ। ਜਿਹੜੇ ਰਾਜੇ ਰਣਜੀਤ ਨੇ ਮਸਜਿਦਾਂ ਬਣਾਈਆਂ, ਜਿਹੜੇ ਰਾਜੇ ਰਣਜੀਤ ਨੇ ਮੰਦਰਾਂ ਤੇ ਕਲਸ਼ ਝੁਲਾਏ, ਉਹ ਰਾਜ ਹੋਊਗਾ। ਕਿਸੇ ਦੇ ਨਾਲ ਧਰਮ ਦੇ ਨਾਂ ਤੇ ਵਿਤਕਰਾ ਨਹੀਂ ਕੀਤਾ ਜਾਊਗਾ, ਕੋਈ ਜਾਤ ਪਾਤ ਦੇ ਨਾਂ ਤੇ ਕੋਈ ਇਹ ਨਹੀਂ ਕੀਤਾ ਜਾਊਗਾ ਭੇਦਭਾਵ। ਇਸ ਕਰਕੇ ਚੜ੍ਹਦੀ ਕਲਾ ਦੇ ਨਾਲ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਵੋਟ ਪਾਇਓ। ਇਹ ਨਾ ਸੋਚਿਓ ਵੀ ਅਸੀਂ ਹਿੰਦੂ ਆ, ਸ਼ਾਇਦ ਤੁਹਾਨੂੰ ਕੱਢ ਦੇਣਾ ਤਰਨਤਾਰਨ ਨੂੰ। ਤੁਹਾਡੀ ਚੜ੍ਹਦੀ ਕਲਾ ਹੋਊਗੀ, ਬਹਿ ਜਾ ਬਹਿ ਜਾ ਹੋਊਗੀ। ਇਹ ਨਾ ਸੋਚਿਓ ਵੀ ਅਸੀਂ ਕਿਸੇ ਹੋਰ ਧਰਮ ਦੇ ਆ ਤੇ ਸਾਨੂੰ ਸ਼ਾਇਦ ਕੁੱਟਣਗੇ। ਇਹਨਾਂ ਨੇ ਕੁੱਟਣਾ ਜੇ, ਇਹਨਾਂ ਨੇ ਤੁਹਾਨੂੰ ਸਾਰਿਆਂ ਨੂੰ, ਵਿੱਚੇ ਸਿੱਖਾਂ ਨੂੰ, ਵਿੱਚੇ ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਇਹਨਾਂ ਨੇ ਸਾਰੇ ਇੱਕ ਵੱਢਿਓਂ ਕੁੱਟਣੇ ਆ। ਪਰ ਜੇਕਰ ਭਾਈ ਅੰਮ੍ਰਿਤਪਾਲ ਦੇ ਇਲੈਕਸ਼ਨ 'ਚ ਤੁਸੀਂ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਉਂਦੇ ਜੇ, ਜੇਕਰ 2027 'ਚ ਜਾਂ ਹੁਣ ਜਿਹੜੀ ਬਾਈ ਇਲੈਕਸ਼ਨ ਆਈ ਹੈ ਇਹਦੇ 'ਚ ਭਾਵੇਂ ਉਹ ਹਿੰਦੂ ਭਾਈਚਾਰਾ, ਹਿੰਦੂ ਵੇਖੋ ਤਰਨਤਾਰਨ ਸ਼ਹਿਰ ਦੇ ਵਿੱਚ ਆਪਾਂ ਜੇਕਰ ਹਿਸਾਬ ਲਾ ਲਈਏ ਤੇ ਜਿਹੜੇ ਆਪਣੇ ਹਿੰਦੂ ਧਰਮ ਦੇ ਨਾਲ ਸੰਬੰਧਿਤ ਲੋਕ ਹੁੰਦੇ ਆ, ਬਾਹਲਾ ਉਹ ਕਾਰੋਬਾਰੀ ਹੁੰਦੇ ਆ ਜੀ, ਉਹ ਦੁਕਾਨਦਾਰ ਹੁੰਦੇ ਆ, ਤੇ ਉਹਨਾਂ ਨੂੰ ਫਿਰੌਤੀਆਂ ਆ ਰਹੀਆਂ। ਉਹ ਕਿਹੜਾ ਸੁਖੀ ਇਹਨਾਂ ਦੇ ਰਾਜ 'ਚ, ਉਹ ਵੀ ਦੁਖੀ ਆ ਜੀ। ਤੇ ਜੇਕਰ ਆਪਣਾ ਰਾਜ ਆਉਂਦਾ ਵਾ, ਜੇਕਰ ਅਕਾਲੀ ਦਲ ਵਾਰਸ ਪੰਜਾਬ ਦਾ ਕੈਂਡੀਡੇਟ ਜਿੱਤਦਾ, ਫਿਰੌਤੀਆਂ ਵਾਲਾ ਕੰਮ ਬੰਦ ਕਰਾ ਦਿਆਂਗੇ ਜੀ। ਨਾ ਗੈਂਗਸਟਰਵਾਦ, ਨਾ ਚਿੱਟੇ ਦੇ ਵਪਾਰੀ, ਬੇਰੁਜ਼ਗਾਰੀ ਤੇ ਮੈਂ ਕਹਿੰਦਾ ਅਸੀਂ ਕੋਈ ਉਹ ਦੂਜਾ ਖੰਡ ਤੇ ਆਟਾ ਚੌਲ ਦਾਲਾਂ ਤੇ ਵੰਡਣੀਆਂ ਨਹੀਂ, ਆਪਾਂ ਉਹਨਾਂ ਨੂੰ ਇਹ ਚੀਜ਼ਾਂ ਕਮਾਉਣ ਜੋਗੇ ਕਰਨਾ ਵਾ ਪੈਰਾਂ ਦੇ ਸਿਰ ਤੇ, ਵੀ ਨੌਜਵਾਨ ਆਪ ਇੰਨੀ ਜੋਗੇ ਹੋਣ ਵੀ ਉਹ ਆਪ ਆਪਣੇ ਲਈ ਅਨਾਜ, ਆਪ ਆਪਣੀ ਰੋਜੀ ਰੋਟੀ ਕਮਾ ਸਕਣ। ਇਹ ਕੀ ਲਾਲਚ ਦਿੰਦੇ ਆ ਜੀ, ਤੁਹਾਨੂੰ ਦਾਲਾਂ ਦੇ ਦਾਂਗੇ ਜੀ, ਤੁਹਾਨੂੰ ਚੌਲ ਦੇ ਦਾਂਗੇ। ਵੀ ਕੀ ਗੱਲ ਆ, ਪੰਜਾਬ ਦੀ ਨੌਜਵਾਨੀ, ਪੰਜਾਬ ਦੇ ਲੋਕ ਚੌਲਾਂ ਦੇ ਭੁੱਖੇ ਆ? ਉਹਨਾਂ ਨੂੰ ਰੋਜ਼ਗਾਰ ਦਓ, ਉਹ ਆਪ ਰੋਜੀ ਰੋਟੀ ਕਮਾ ਲੈਣ, ਉਹ ਆਪ ਦਾਲਾਂ ਚੌਲ ਖਰੀਦ ਲੈਣ। ਵੀ ਇਸ ਕਰਕੇ ਅਸੀਂ ਸਿਆਸਤ ਹੀ ਉਹ ਕਰਨੀ ਹੈ ਵੀ ਹਰ ਬੰਦਾ ਆਪਣੇ ਪੈਰਾਂ ਤੇ ਆਪ ਕਾਮਯਾਬ ਹੋਵੇ, ਆਪਣੇ ਘਰ ਦਾ ਸਰਕਲ ਚਲਾ ਸਕੇ। ਉਹੋ ਜਿਹੀ ਰਣਨੀਤੀ ਕਰਾਂਗੇ, ਉਹੋ ਜਿਹਾ ਰਾਜ ਕਰਾਂਗੇ ਜਿਹੜਾ।
ਮਤਲਬ ਵਿਦੇਸ਼ ਨਹੀਂ ਜਾਣਗੇ ਨੌਜਵਾਨ?
ਵਿਦੇਸ਼ ਜੇ ਗਏ ਆ ਜੀ ਤੇ ਉਹ ਜਾਣ ਆਪਣਾ, ਪਰ ਵੇਖੋ ਕਿਉਂ ਗਏ ਆ? ਪੰਜਾਬ ਦਾ ਮਾਹੌਲ ਮਾੜਾ ਜੀ। ਜੇ ਕੋਈ ਤਗੜਾ ਉਹਨੂੰ ਫਰੌਤੀ ਆ ਜਾਂਦੀ, ਉਹਨੂੰ ਧਮਕੀ ਆ ਜਾਂਦੀ, ਉਹਦੇ ਗੋਲੀ ਵੱਜਦੀ ਹੈ। ਜੇ ਕੋਈ ਮਾੜਾ ਵਾ ਉਹਨੂੰ ਨੌਕਰੀ ਨਹੀਂ ਮਿਲਦੀ। ਤੇ ਜਦੋਂ ਇਹ ਚੀਜ਼ਾਂ ਪੂਰੀਆਂ ਨਾ ਹੋਣਗੀਆਂ ਉਦੋਂ ਤੇ ਇਹ ਤੇ ਮਰਜ਼ੀ ਦੇ ਮਾਲਕ ਆ ਆਪਣੇ, ਉਹ ਅਗਲੇ ਦੀ ਮਰਜ਼ੀ ਹੋਊਗੀ ਜਾਊ ਨਾ ਜਾਊ, ਪਰ ਉਹਨੂੰ ਇੱਥੇ ਇਹੋ ਜਿਹਾ ਮਾਹੌਲ ਮਿਲੂਗਾ ਵੀ ਇੱਥੇ ਉਹ ਰਹਿ ਸਕਦਾ, ਚੰਗੀ ਚੰਗੀ ਜ਼ਿੰਦਗੀ ਜੀ ਸਕਦਾ, ਆਪਣੇ ਪਰਿਵਾਰ ਦੇ ਨਾਲ ਖੁਸ਼ ਰਹਿ ਸਕਦਾ।
ਠੀਕ ਹੈ। ਅੰਤ ਦੇ ਵਿੱਚ ਹੁਣ ਫਿਰ ਜਿੱਤ ਪੱਕੀ ਹੈ, ਤਿਆਰੀ ਹੈ ਜੀ ਤੁਹਾਡੀ ਇਲੈਕਸ਼ਨ?
ਅੰਤ ਦੇ ਵਿੱਚ ਮੈਂ ਬਸ ਤਰਨਤਾਰਨ ਦੇ ਲੋਕਾਂ ਨੂੰ ਇਹੋ ਕਹਿਣਾ ਵਾ ਵੀ ਤੁਸੀਂ ਕਹਿੰਦੇ ਜੀ ਪੰਥਕ ਪਰਿਵਾਰ ਆਵੇ ਤੇ ਉਹ ਆ ਗਿਆ ਵਾ, ਤੇ ਹੁਣ ਤੁਸੀਂ ਤਗੜੇ ਹੋ ਜਾਓ। ਹੁਣ ਤੁਹਾਡੇ ਸਿਰ ਤੇ ਜੰਗ ਸੁੱਟਤੀ ਆ, ਤੁਸੀਂ ਲੜਨੀ ਆ, ਤੁਸੀਂ ਜਿੱਤਣੀ ਆ ਤੇ ਤੁਹਾਡੀ ਜੰਗ ਆ। ਬਸ ਇਹੋ ਹੀ ਤਰਨਤਾਰਨ ਦੇ ਲੋਕਾਂ ਨੂੰ ਸੁਨੇਹਾ ਜੀ।
ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ ਜੀ।
ਠੀਕ ਆ ਜੀ।
ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਭਾਈ ਰਜਿੰਦਰ ਸਿੰਘ ਤਲਵੰਡੀ। ਤਾਂ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਤਾਂ ਆਖਿਰਕਾਰ ਤੁਸੀਂ ਕੀ ਚਾਹੁੰਦੇ ਹੋ ਕਿ ਕਿਹੜਾ ਉਮੀਦਵਾਰ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾਣਾ ਚਾਹੀਦਾ ਜਾਂ ਕਿਹੜੀ ਪਾਰਟੀ ਦਾ ਉਮੀਦਵਾਰ ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਉਹਦੇ ਹਿੱਸੇ ਆਉਣੀ ਚਾਹੀਦੀ ਹੈ? ਤਾਂ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।